ਗੋਇਲ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਾਡੇ ਜਵਾਬ ਤੁਹਾਡੇ ਸਵਾਲ। ਗੱਲਾਂ ਕਰਾਂਗੇ ਬਹੁਤ ਹੀ ਫੇਮਸ ਜੋੜੀ ਗੁਰਜੀਤ ਸਿੰਘ ਤੇ ਚੀਮਿਆਂ ਦੀ ਕੁੜੀ ਜਸਪਿੰਦਰ ਚੀਮਾ ਦੇ ਨਾਲ। ਸਤਿ ਸ੍ਰੀ ਅਕਾਲ ਜੀ ਤੁਹਾਨੂੰ ਬਹੁਤ
ਵਾਹ ਜੀ
ਸਤਿ ਸ਼੍ਰੀ ਅਕਾਲ ਗੋਇਲ ਜੀ।
ਬਹੁਤ, ਔਰ ਸਾਰੇ ਦਰਸ਼ਕਾਂ ਵੱਲੋਂ ਵੀ, ਸਾਡੇ ਵੱਲੋਂ ਵੀ, ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਔਰ ਬਹੁਤ ਬਹੁਤ ਤੁਹਾਡਾ ਸਵਾਗਤ
ਵਾਹ ਜੀ ਵਾਹ, ਬਿਲਕੁਲ ਬਿਲਕੁਲ,
ਕਿਆ ਬਾਤ ਹੈ ਜੀ, ਬਹੁਤ ਖੁਸ਼ੀ ਹੋਈ, ਇੰਨਾ ਸੋਹਣਾ ਸਵਾਗਤ ਕੀਤਾ ਤੁਸੀਂ।
ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ। ਬੜਾ ਲਾਈਟ ਲਾਈਟ ਜਿਹਾ ਫੀਲ ਹੋ ਰਿਹਾ ਹੈ ਨਾ ਕਿ ਸੁਭਾਸ਼ ਜੀ ਕੋਲ ਅਸੀਂ ਆ ਗਏ ਹਾਂ ਤੇ ਐਂ ਲੱਗਦਾ ਵੀ ਸਾਡੀਆਂ ਸਾਰੀਆਂ ਜਿਹੜੀਆਂ ਕਿ ਬਹੁਤ ਸਾਰੇ ਕੁਐਸਚਨ ਅੱਜ ਕੱਲ੍ਹ ਉੱਡਦੇ ਰਹਿੰਦੇ ਦਿਮਾਗ 'ਚ ਨਾ, ਉਹਨਾਂ ਦੇ ਸਾਰੇ ਦੇ ਜਵਾਬ ਅੱਜ ਅਸੀਂ ਇੱਥੋਂ ਲੈ ਕੇ
ਹੂੰ ਹੂੰ
ਲੈ ਕੇ ਜਾਓਗੇ।
ਜਾਵਾਂਗੇ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਉਹ ਤੋਂ ਪਹਿਲਾਂ ਜਸਪਿੰਦਰ, ਇੱਕ ਮੈਂ ਗੱਲ ਕਹਿਣੀ ਚਾਹੁੰਦਾ ਹੈ ਨਾ, ਕਹਿੰਦੇ ਨੇ ਵੀ ਜ਼ਿੰਦਗੀ ਪਾਣੀ ਦੀਆਂ ਚਾਰ ਛੱਲਾਂ, ਪਤਾ ਨਹੀਂ ਇਹਨਾਂ ਨੇ ਕਦੋਂ ਸੁੱਕ ਜਾਣਾ, ਉਹ
ਹਾਂਜੀ,
ਵਾਹ,
ਹੱਸ ਖੇਡ ਕੇ ਜ਼ਿੰਦਗੀ ਗੁਜ਼ਾਰ ਲਈਏ ਯਾਰੋ, ਫਿਰ ਪਤਾ ਨਹੀਂ ਸਾਹਾਂ ਨੇ ਕਦੋਂ ਮੁੱਕ ਜਾਣਾ।
ਕਿਆ ਬਾਤ, ਕਿਆ,
ਅੱਜ ਕੱਲ੍ਹ ਵਾਕਈ ਟਾਈਮ ਇੰਨੀ ਛੇਤੀ ਬੀਤਦਾ ਜਾ ਰਿਹਾ ਜੀ, ਸੋ ਕਾਊਂਟਡਾਊਨ ਬਿਗਨ ਹਰੇਕ ਦਾ ਹੀ ਹੋ ਚੁੱਕਿਆ ਵੀ ਕਦੋਂ ਕਿਹਦਾ ਨੰਬਰ ਆ ਜਾਊਗਾ, ਹੈ ਨਾ?
ਬਿਲਕੁਲ।
ਰਾਈਟ, ਸਿਹਤ ਜੀ।
ਸਮਝਦੇ ਵੀ ਆ ਲੋਕ ਹੁਣ।
ਹਾਂਜੀ, ਹਾਂ ਹਾਂ, ਸੋ
ਹੁਣ ਜਿਵੇਂ ਆਹੀ ਸਿਹਤ ਦੀ ਗੱਲ ਕੀਤੀ ਇਹਨਾਂ ਨੇ, ਤੇ ਨਾਲ ਦੇ ਨਾਲ ਮੇਰੇ ਦਿਮਾਗ 'ਚ ਇੱਕ ਗੱਲ ਆਈ, ਬਿਊਟੀ।
ਹੂੰ
ਕਿਉਂਕਿ ਦੇਖੋ, ਇੱਕ ਤਾਂ ਮੈਂ ਚਲੋ ਇੰਡਸਟਰੀ ਤੋਂ, ਫਿਲਮ ਇੰਡਸਟਰੀ ਤੋਂ, ਪਰ ਫਿਰ ਵੀ ਜਦੋਂ ਮੈਂ ਇਸ ਇੰਡਸਟਰੀ 'ਚੋਂ ਨਹੀਂ ਵੀ ਸੀ ਤਾਂ ਮੈਨੂੰ ਨਾ ਆਪਣੀ ਸਕਿਨ ਦੇ ਰਿਗਾਰਡਿੰਗ ਬਹੁਤ ਹੁੰਦਾ ਸੀ।
ਹੂੰ ਹੂੰ ਹੂੰ
ਸੋ ਸਿਹਤ ਦੇ ਨਾਲ ਨਾਲ ਕੁੜੀਆਂ ਨੂੰ ਆਪਣੀ ਸਕਿਨ ਦਾ ਬਹੁਤ ਕਹਿ ਲਓ ਕਿ ਧਿਆਨ ਰੱਖਣ ਦਾ ਦਿਲ ਕਰਦਾ ਹੈ।
ਬਿਲਕੁਲ।
ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਨਾ, ਜਿਵੇਂ ਮੈਨੂੰ ਸੀ ਸਭ ਤੋਂ ਪਹਿਲਾਂ ਮੈਂ ਪੁੱਛੂੰਗੀ ਕਿ ਉਹ ਛਾਈਆਂ ਪੈ ਜਾਂਦੀਆਂ ਨੇ, ਪਿੰਪਲ ਹੋ ਜਾਂਦੇ ਨੇ, ਖਾਸ ਤੌਰ ਤੇ ਜਦੋਂ ਬੱਚਾ ਹੁੰਦਾ, ਪ੍ਰੈਗਨੈਂਸੀ ਤੋਂ ਬਾਅਦ ਬਹੁਤ ਫੇਸ ਕਰਨਾ ਪੈਂਦਾ।
ਹੂੰ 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 ਬਿਲਕੁਲ ਆਉਂਦੀ ਹੈ ਪ੍ਰੋਬਲਮ।
ਤੇ ਮੈਨੂੰ ਸੀ ਸਭ ਤੋਂ ਪਹਿਲਾਂ ਮੈਂ ਜਾਂਦਿਆਂ ਨਾਲ ਆਹ ਸਵਾਲ ਕਰੂੰਗੀ ਵੀ ਮੈਨੂੰ ਦੱਸੋ ਮੇਰੇ ਮੂੰਹ ਤੇ ਕੁਛ ਏਦਾਂ ਛਾਈਆਂ ਚੂਈਆਂ ਨਾ ਪੈ ਜਾਣ, ਕਿ ਮੈਨੂੰ ਕੀ ਕਰਨਾ ਚਾਹੀਦਾ।
ਹਾਂ
ਦੇਖੋ, ਪਤਾ ਕੀ ਹੈ, ਸਭ ਤੋਂ ਪਹਿਲਾਂ ਤਾਂ ਜਿੰਨੀਆਂ ਵੀ ਗਰਲਜ਼ ਹੈ ਜਿਨ੍ਹਾਂ ਦੀ ਮੈਰਿਜ ਹਲੇ ਨਹੀਂ ਹੋਈ ਜਾਂ ਕੁਝ ਸਮਾਂ ਹੋਇਆ ਮੈਰਿਜ ਹੋਈ,
ਹਾਂਜੀ ਜੀ
ਹਾਂਜੀ
ਉਹਨਾਂ ਨੂੰ ਅਸੀਂ ਇੱਕ ਗੱਲ ਦੀ ਐਡਵਾਈਸ ਹਮੇਸ਼ਾ ਦਿੰਦੇ ਹਾਂ ਕਿ ਇੱਕ ਸੇਬ ਜਿਹੜਾ ਹੈਗਾ, ਐਪਲ ਬਣੇ ਸਪੈਸ਼ਲ ਜਿਹੜਾ ਹੈਗਾ, ਉਹ ਲੇਡੀਜ਼ ਵਾਸਤੇ ਬਹੁਤ ਗੁੱਡ ਫੂਡ, ਸੁਪਰ ਫੂਡ ਆ।
ਜੀ, ਓਕੇ,
ਉਹਦੇ ਵਿੱਚ ਰਾਤ ਨੂੰ ਇੱਕ ਐਪਲ ਲਓ, ਉਹਦੇ ਵਿੱਚ 4 ਜਾਂ 5 ਲੌਂਗ ਪਿਕ ਕਰ ਦਿਓ, ਠੀਕ?
ਹੂੰ ਹਾਂਜੀ
ਉਹਨੂੰ ਪਿਕ ਕਰਕੇ ਰਾਤ ਨੂੰ ਸੇਫ ਕਿਤੇ ਜਗ੍ਹਾ ਤੇ ਰੱਖ ਦਿਓ ਢੱਕ ਕੇ। ਸਵੇਰੇ ਲੌਂਗ ਕੱਢ ਕੇ ਸਾਈਡ ਕਰ ਦਿਓ। ਉਸ ਤੋਂ ਬਾਅਦ ਉਹ ਸੇਬ ਨੂੰ ਕੱਟੋ, ਉਹਦਾ ਛਿਲਕਾ ਜ਼ਰੂਰ ਉਤਾਰਨਾ, ਛਿਲਕਾ ਉਤਾਰ ਕੇ ਖਾਣਾ।
ਓਕੇ,
ਉਹਨੂੰ ਸਵੇਰੇ ਕੱਟੋ ਤੇ ਹੌਲੀ ਹੌਲੀ ਉਹਨੂੰ ਚਬਾ ਚਬਾ ਕੇ ਖਾਓ।
ਹੂੰ
ਤੁਸੀਂ ਯਕੀਨ ਕਰੋ ਕਿ ਇੱਕ ਤਾਂ ਕਦੀ ਵੀ ਸਿਰ ਦਰਦ, ਮਾਈਗ੍ਰੇਨ ਦਾ ਟਾਈਪ ਕੋਈ ਪ੍ਰੋਬਲਮ ਨਹੀਂ, ਦੂਜਾ ਪੇਟ ਬਹੁਤ ਸਹੀ, ਗਟ ਹੈਲਥ ਨੂੰ ਬਹੁਤ ਸਹੀ ਰੱਖਦਾ ਉਹ, ਔਰ ਤੀਸਰਾ ਜਿਹੜਾ ਹੈਗਾ ਤੁਹਾਨੂੰ ਮਦਦ ਕਰੂਗਾ ਕਿ ਆਉਣ ਵਾਲੇ ਸਮੇਂ 'ਚ ਵੀ ਕਦੇ ਚਿਹਰੇ ਤੇ ਛਾਈਆਂ ਨਾ ਹੋਣ।
ਓਕੇ।
ਇਹਨੂੰ ਖਾਂਦੇ ਰਹੋ। ਇਹ ਨਹੀਂ ਪੁੱਛਣਾ ਵੀ ਗੋਇਲ ਸਾਹਿਬ ਕਿੰਨੇ ਦਿਨ ਖਾਣਾ,
ਹਾਂ
ਹੂੰ,
ਖਾਣਾ ਹੀ ਹੈ ਬਈ ਜਦ ਤੱਕ
ਹਾਂ
ਖਾਣਾ ਹੀ ਆ ਜੀ।
ਜੀਣਾ। ਕਿਉਂ ਜੀ? ਹੁਣ ਐ ਥੋੜ੍ਹੀ ਜਦੋਂ ਸਾਡਾ ਚਿਹਰਾ ਤੇ ਉਹਨੂੰ ਚਮਕਾ ਕੇ ਰੱਖਣਾ, ਤਾਂ
ਹਾਂ ਜੀ,
ਹਾਂ,
ਮੈਂ ਕਹਿੰਦਾ ਪਾਰਲਰ ਦੇ ਵਿੱਚ ਤੁਸੀਂ ਜਾਂਦੇ ਹੋ, ਇੱਕ ਵਾਰੀ ਲੇਡੀ ਜਾਂਦੀ ਆ ਤਾਂ ਉਹ 1500 2000 ਰੁਪਏ ਦਾ ਹੀ ਬਿੱਲ ਬਣ ਜਾਂਦਾ।
ਹੂੰ
ਰਾਈਟ ਜੀ ਜੀ,
ਤੇ ਮੇਰਾ ਖਿਆਲ ਹੈ ਜੇ ਰੋਜ਼ ਇੱਕ ਸੇਬ ਬੰਦਾ ਖਾਊਗਾ ਤਾਂ 1500 ਰੁਪਏ ਲੱਗਣਾ ਨਹੀਂ ਉਹਦਾ
ਹਾਂ, ਲੱਗਣਾ ਨਹੀਂ ਜੀ,
ਬਿਲਕੁਲ ਸੱਚੀ ਗੱਲ ਹੈ।
ਮਹੀਨੇ 'ਚ।
ਬਿਲਕੁਲ।
ਔਰ ਉਸ ਤੋਂ ਬਾਅਦ ਜਦੋਂ ਪਾਰਲਰ ਜਾਊਗਾ ਉਹਦਾ 200-300 ਰੁਪਏ 'ਚ ਸਰ ਜਾਣਾ, ਕਿਉਂਕਿ ਉਹ ਹੋਰ ਕਰੂਗਾ ਵੀ ਕੀ ਉੱਥੇ
ਹੂੰ ਵਾਕਈ,
ਹਾਂ,
<laughs> ਜਦੋਂ ਉੱਥੇ ਕੋਈ
ਹਾਂ
ਇਹ ਗੱਲ ਸਹੀ ਹੈ ਤੁਹਾਡੀ।
ਪ੍ਰੋਬਲਮ ਹੀ ਨਹੀਂ ਹੋਈ, ਹੈ ਤੇ
ਰਾਈਟ।
ਸਹੀ ਹੈ।
ਮਤਲਬ ਇਹ ਵੀ ਚੀਜ਼ ਨਾਲ ਆਪਾਂ ਜੇ ਲੈ ਕੇ ਚੱਲੀਏ, ਔਰ ਬਹੁਤ ਗੁੱਡ ਇਹ ਸਾਡਾ ਜਿਹੜਾ ਪ੍ਰੋਡਕਟ ਜਿਹੜਾ ਅਸੀਂ ਦੱਸਦੇ ਹਾਂ, ਇਹ ਸਾਡਾ ਸੇਬ ਵਾਲਾ, ਇਹਦਾ ਬਹੁਤ ਗੁੱਡ ਰਿਜ਼ਲਟ ਸਾਨੂੰ ਮਾਰਕੀਟ ਚੋਂ ਮਿਲਿਆ, ਲੋਕਾਂ ਨੇ ਦੱਸਿਆ, ਲੇਡੀਜ਼ ਨੇ ਦੱਸਿਆ।
ਹਾਂ।
ਹੂੰ ਹੂੰ
ਦੂਜੀ ਚੀਜ਼, ਜਿਨ੍ਹਾਂ ਨੂੰ ਛਾਈਆਂ ਹੋ ਜਾਣ,
ਹੂੰ
ਹਾਂਜੀ।
ਜਿਵੇਂ ਤੁਹਾਡੇ ਲਿੰਕ 'ਚ ਕੋਈ ਵੀ ਕੋਈ ਗਰਲ ਹੈ, ਕੋਈ ਲੇਡੀ ਆ, ਇੱਥੋਂ ਕਾਫੀ ਹੱਦ ਤੱਕ ਇੱਥੋਂ ਡਾਰਕ ਹੋ ਜਾਂਦਾ ਕਈ ਵਾਰੀ ਨਾ, ਅੱਖਾਂ ਦੇ ਨੀਚੇ ਵੀ ਗੋਲੇ ਕਾਲੇ ਘੇਰੇ ਪੈ ਜਾਂਦੇ ਆ।
ਰਾਈਟ ਜੀ।
ਉਹਦੇ ਵਾਸਤੇ ਸਭ ਤੋਂ ਬੈਸਟ ਆ, ਮੇਰੇ ਹਰ ਪ੍ਰੋਗਰਾਮ 'ਚ ਮੈਂ ਕੋਸ਼ਿਸ਼ ਕਰਦਾ ਸਮਝਾਉਣ ਦੀ, ਲੋਕੀ ਸਮਝ ਵੀ ਰਹੇ ਆ, ਕਰ ਵੀ ਰਹੇ ਆ, ਕਿ ਕੱਚਾ ਦੁੱਧ ਲੈ ਕੇ ਨਾ ਜੀ ਉਹਦੇ ਨਾਲ ਫੇਸ ਨੂੰ ਵਾਸ਼ ਕਰਨਾ।
ਹੂੰ ਹੂੰ। ਅੱਛਾ।
ਓਕੇ।
ਕੱਚਾ ਦੁੱਧ ਕੋਈ ਵੀ ਹੋਵੇ, ਥੈਲੀ ਦਾ ਹੋਵੇ, ਮੱਝ ਦਾ ਹੋਵੇ, ਗਾਂ ਦਾ ਹੋਵੇ, ਉਹਦਾ ਵਹਿਮ ਨਹੀਂ ਕਰਨਾ, ਦੁੱਧ
ਜੀ।
ਹੂੰ ਹੂੰ।
ਹੋਣਾ ਚਾਹੀਦਾ।
ਓਕੇ।
ਉਹ ਲੈ ਕੇ ਉਹਨੂੰ ਚੰਗੀ ਤਰ੍ਹਾਂ ਫੇਸ ਤੇ ਡਿਪ ਕਰਕੇ ਉਹਨੂੰ ਫੇਸ ਨੂੰ ਹੌਲੀ ਹੌਲੀ ਵਾਸ਼ ਕਰੋ ਠੰਡੇ ਪਾਣੀ ਨਾਲ।
ਹੂੰ
ਵਾਸ਼ ਕਰੋਗੇ ਤਾਂ ਫਿਰ ਦੁਬਾਰਾ ਕਾਟਨ ਫੇਰ ਕੇ ਦੇਖੋ ਵੀ ਉਹ ਕਾਲੀ ਤਾਂ ਨਹੀਂ ਹੋ ਰਹੀ। ਜੇ ਹੋ ਰਹੀ ਹੈ, ਇੱਕ ਵਾਰ ਹੋਰ ਦੁੱਧ ਲਗਾਓ।
ਹੂੰ।
ਇਹ ਮਤਲਬ ਆਪਣੇ ਫੇਸ ਨੂੰ ਇਦਾਂ ਵਾਸ਼ ਕਰਦਾ ਜਿੱਦਾਂ ਡਿਟਰਜੈਂਟ ਇੱਕ ਕੱਪੜੇ ਨੂੰ ਵਾਸ਼ ਕਰਦਾ।
ਅੱਛਾ।
ਕਈ ਵਾਰੀ ਨਾ ਕੁੜੀਆਂ ਨੂੰ ਬਹੁਤ, ਮੈਂ ਜਿਵੇਂ ਗੱਲਾਂ ਕਰਦੀ ਸੀ, ਵਹਿਮ ਹੁੰਦਾ ਕਿ ਦੁੱਧ ਸੂਟ ਕਰੇਗਾ ਕਿ ਨਹੀਂ, ਇਹ ਸਭ ਨੂੰ ਸੂਟ ਕਰ ਜਾਂਦਾ ਫਿਰ?
ਹਾਂ, ਸਭ ਨੂੰ ਸੂਟ ਕਰਦਾ ਜੀ, ਕੋਈ ਗੱਲ ਹੀ ਨਹੀਂ ਹੈ।
ਓ
ਹੂੰ ਹੂੰ।
ਕੁੜੀਆਂ ਨੂੰ ਜ਼ਿਆਦਾ ਕਰਦਾ, ਹਾਲੇ ਮੁੰਡਿਆਂ ਨੂੰ ਘੱਟ ਕਰਦਾ।
ਅੱਛਾ, ਮਤਲਬ ਮੈਂ ਟਰਾਈ ਨਾ ਕਰਾਂ।
ਦੇਖ ਲਓ।
<laughs> ਨਹੀਂ ਨਹੀਂ, ਲੇਕਿਨ ਉਦੋਂ ਬਾਅਦ ਕੀ ਆ ਕਿ ਜਦੋਂ ਤੁਸੀਂ 2 ਜਾਂ 3 ਵਾਰੀ ਕਰਨਾ ਪਊਗਾ, ਉਸ ਤੋਂ ਬਾਅਦ ਜਦੋਂ ਤੁਸੀਂ ਕਾਟਨ ਲਗਾਓਗੇ ਨਾ ਵਾਈਟ, ਤਾਂ ਉਹ ਵਾਈਟ ਹੀ ਰਹੂਗੀ, ਉਹਨੇ
ਹਾਂ। ਹਾਂਜੀ।
ਓ
ਸਾਰੀ ਮੈਲ ਕੱਢ ਦੇਣੀ ਆ ਫੇਸ ਦੀ,
ਹੂੰ ਹੂੰ ਹੂੰ।
ਓਕੇ।
ਉਹਦੇ ਨਾਲ ਹੀ ਕਾਫੀ ਫਰਕ ਪੈ ਜਾਂਦਾ।
ਹਾਂ
ਫਿਰ ਇਹਦੇ 'ਚ ਅਸੀਂ ਦਿੰਦੇ ਹਾਂ ਲੋਕਾਂ ਨੂੰ ਸਲਾਹ ਕਿ ਗੁਲਾਬ ਜਲ, ਗਲੈਸਰੀਨ ਤੇ ਨਿੰਬੂ, ਤਿੰਨ ਚੀਜ਼ਾਂ ਜਿਹੜੀਆਂ ਨੇ ਬਰਾਬਰ ਮਾਤਰਾ 'ਚ।
ਜੀ।
ਇਹ 'ਤੇ ਰੱਟਾ ਲਵਾਇਆ ਹੋਇਆ ਪੰਜਾਬ ਦੀਆਂ ਕੁੜੀਆਂ ਨੂੰ ਮੈਂ,
ਹਾਂਜੀ।
ਹਾਂ
ਮਤਲਬ ਫਿਰ ਵੀ ਆਪਾਂ ਨੂੰ ਦੱਸਣਾ ਪੈਂਦਾ ਕਿਉਂਕਿ ਹਰ ਰੋਜ਼ ਨਿਆ ਲੋਕ ਜੁੜਦੇ ਆ ਆਪਣੇ ਨਾਲ, ਉਹਨਾਂ ਨੂੰ ਪਤਾ ਹੋਣਾ।
ਜੀ।
ਹੂੰ ਹੂੰ ਹੂੰ।
ਬਿਲਕੁਲ।
ਉਹਦਾ ਕੀ ਆ, ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਕਟੋਰੀ 'ਚ ਪਹਿਲਾਂ ਹੀ ਰੱਖ ਲਓ।
ਹਾਂਜੀ।
ਜਦੋਂ ਤੁਸੀਂ ਵਾਸ਼ ਕਰਕੇ ਹਟੇ ਤਾਂ ਉਹ ਫਿਰ ਲਗਾ ਲੈਣਾ ਫੇਸ ਤੇ, ਕਾਟਨ ਦੇ ਨਾਲ ਹੀ, ਪਾਣੀ ਦੀ ਤਰ੍ਹਾਂ ਹੀ ਹੁੰਦਾ ਉਹ, ਲਗਾ ਕੇ ਜਦੋਂ ਡਰਾਈ ਹੋ ਜਾਏ, ਉਹ ਸੁੱਕ ਜੇ, ਫਿਰ ਠੰਡੇ ਪਾਣੀ ਨਾਲ ਵਾਸ਼ ਕਰੋ।
ਓਕੇ। ਜੀ ਜੀ।
ਇੰਸਟੈਂਟ, ਮਤਲਬ ਉਸੇ ਟਾਈਮ ਤੁਹਾਡੀ ਜਿਹੜੀ ਛਾਈਆਂ ਗਾਇਬ ਹੋ ਜਾਣਗੀਆਂ।
ਹਾਂ ਹਾਂ।
ਓ
ਮਤਲਬ ਇਹ ਐ ਨਹੀਂ ਹੈ ਕਿ ਤੁਸੀਂ ਕਹੋਗੇ ਵੀ ਗੋਇਲ ਸਾਹਿਬ ਪਤਾ ਨਹੀਂ ਕਿੰਨੇ ਦਿਨ ਹੋ ਗਏ ਕਰਦੇ ਨੂੰ, ਫਰਕ ਇਮੀਡੀਏਟ ਗਾਇਬ ਹੋ ਜਾਂਦੀਆਂ, ਪਰ ਉਹ
ਕਿਆ ਬਾਤ।
ਹਾਂ।
2 ਜਾਂ 3 ਦਿਨ 'ਚ ਫਿਰ ਵਾਪਸ ਆਉਂਦੀਆਂ ਨੇ।
ਹੂੰ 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 ਹੂੰ।
ਓਕੇ।
ਇਹ ਉਹ ਫਾਰਮੂਲਾ ਹੈ ਵੀ ਵਿਆਹ ਦਾ ਕਾਰਡ ਆਇਆ ਪਿਆ, ਛਾਈਆਂ ਪਈਆਂ ਹੋਈਆਂ ਨੇ, ਉਹਨੂੰ ਕਿਵੇਂ ਹਟਾਈਏ,
ਹੂੰ। ਓਕੇ।
ਹਾਂ ਹਾਂ।
ਇਹ ਉਹ ਫਾਰਮੂਲਾ।
ਠੀਕ ਹੈ। ਰਾਈਟ।
ਲੇਕਿਨ ਉਹਦੇ ਅੱਗੇ ਜਦੋਂ ਅਸੀਂ ਚੱਲਦੇ ਹਾਂ, ਫਿਰ ਅਸੀਂ ਸਾਡਾ ਇੱਕ ਪ੍ਰੋਡਕਟ ਆਉਂਦਾ ਰੂਪਾਂਜਲੀ ਦੇ ਨਾਮ ਤੇ, ਤੁਸੀਂ ਕਦੇ ਗੂਗਲ ਸਰਚ ਕਰਿਓ।
ਜੀ।
ਸ਼ੁਭਾਸ਼ ਗੋਇਲ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਾਡੇ ਜਵਾਬ ਤੁਹਾਡੇ ਸਵਾਲ, ਗੱਲਾਂ ਕਰਾਂਗੇ ਬਹੁਤ ਹੀ ਫੇਮਸ ਜੋੜੀ ਗੁਰਜੀਤ ਸਿੰਘ ਤੇ ਚੀਮਿਆਂ ਦੀ ਕੁੜੀ ਜਸਪਿੰਦਰ ਚੀਮਾ ਦੇ ਨਾਲ। ਸਤਿ ਸ੍ਰੀ ਅਕਾਲ ਜੀ ਤੁਹਾਨੂੰ ਬਹੁਤ
ਵਾਹ ਜੀ
ਸਤਿ ਸ਼੍ਰੀ ਅਕਾਲ ਗੋਇਲ ਜੀ,
ਬਹੁਤ, ਔਰ ਸਾਰੇ ਦਰਸ਼ਕਾਂ ਵੱਲੋਂ ਵੀ, ਸਾਡੇ ਵੱਲੋਂ ਵੀ, ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਔਰ ਬਹੁਤ ਬਹੁਤ ਤੁਹਾਡਾ ਸਵਾਗਤ
ਵਾਹ ਜੀ ਵਾਹ, ਬਿਲਕੁਲ ਬਿਲਕੁਲ,
ਕਿਆ ਬਾਤ ਹੈ ਜੀ, ਬਹੁਤ ਖੁਸ਼ੀ ਹੋਈ, ਇੰਨਾ ਸੋਹਣਾ ਸਵਾਗਤ ਕੀਤਾ ਤੁਸੀਂ।
ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ। ਬੜਾ ਲਾਈਟ ਲਾਈਟ ਜਿਹਾ ਫੀਲ ਹੋ ਰਿਹਾ ਹੈ ਨਾ। ਤੇ ਸੁਭਾਸ਼ ਜੀ ਕੋਲ ਅਸੀਂ ਆ ਗਏ ਹਾਂ ਤੇ ਐਂ ਲੱਗਦਾ ਵੀ ਸਾਡੀਆਂ ਸਾਰੀਆਂ ਜਿਹੜੀਆਂ ਕਿ ਬਹੁਤ ਸਾਰੇ ਕੁਐਸਚਨ ਅੱਜ ਕੱਲ੍ਹ ਉੱਠਦੇ ਰਹਿੰਦੇ ਦਿਮਾਗ 'ਚ ਨਾ, ਉਹਨਾਂ ਦੇ ਸਾਰੇ ਦੇ ਜਵਾਬ ਅੱਜ ਅਸੀਂ ਇੱਥੋਂ ਲੈ ਕੇ
ਹੂੰ ਹੂੰ
ਲੈ ਕੇ ਜਾਓਗੇ।
ਜਾਵਾਂਗੇ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਉਹ ਤੋਂ ਪਹਿਲਾਂ ਜਸਪਿੰਦਰ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਹੈ ਨਾ, ਕਹਿੰਦੇ ਨੇ ਵੀ ਜ਼ਿੰਦਗੀ ਪਾਣੀ ਦੀਆਂ ਚਾਰ ਛੱਲਾਂ, ਪਤਾ ਨਹੀਂ ਇਹਨਾਂ ਨੇ ਕਦੋਂ ਸੁੱਕ ਜਾਣਾ, ਉਹ
ਹਾਂਜੀ,
ਵਾਹ,
ਹੱਸ ਖੇਡ ਕੇ ਜ਼ਿੰਦਗੀ ਗੁਜ਼ਾਰ ਲਈਏ ਯਾਰੋ, ਫਿਰ ਪਤਾ ਨਹੀਂ ਸਾਹਾਂ ਨੇ ਕਦੋਂ ਮੁੱਕ ਜਾਣਾ।
ਕਿਆ ਬਾਤ, ਕਿਆ,
ਅੱਜ ਕੱਲ੍ਹ ਵਾਕਈ ਟਾਈਮ ਇੰਨੀ ਛੇਤੀ ਬੀਤਦਾ ਜਾ ਰਿਹਾ ਜੀ, ਸੋ ਕਾਊਂਟਡਾਊਨ ਬਿਗਨ ਹਰੇਕ ਦਾ ਹੀ ਹੋ ਚੁੱਕਿਆ ਵੀ ਕਦੋਂ ਕਿਹਦਾ ਨੰਬਰ ਆ ਜਾਊਗਾ, ਹੈ ਨਾ?
ਬਿਲਕੁਲ।
ਰਾਈਟ, ਸਿਹਤ ਜੀ।
ਸਮਝਦੇ ਵੀ ਆ ਲੋਕ ਹੁਣ।
ਹਾਂਜੀ ਹਾਂ ਹਾਂ ਸੋ
ਹੁਣ ਜਿਵੇਂ ਅਸੀਂ ਸਿਹਤ ਦੀ ਗੱਲ ਕੀਤੀ ਇਹਨਾਂ ਨੇ, ਤੇ ਨਾਲ ਦੇ ਨਾਲ ਮੇਰੇ ਦਿਮਾਗ 'ਚ ਇੱਕ ਗੱਲ ਆਈ ਬਿਊਟੀ, ਕਿਉਂਕਿ ਦੇਖੋ ਇੱਕ ਤਾਂ ਮੈਂ ਚਲੋ ਇੰਡਸਟਰੀ ਤੋਂ, ਫਿਲਮ ਇੰਡਸਟਰੀ ਤੋਂ, ਪਰ ਫਿਰ ਵੀ ਜਦੋਂ ਮੈਂ ਇਸ ਇੰਡਸਟਰੀ 'ਚੋਂ ਨਹੀਂ ਵੀ ਸੀ ਤਾਂ ਮੈਨੂੰ ਨਾ ਆਪਣੀ ਸਕਿਨ ਦੇ ਰਿਗਾਰਡਿੰਗ ਬਹੁਤ ਹੁੰਦਾ ਸੀ।
ਹੂੰ ਹੂੰ ਹੂੰ
ਸੋ ਸਿਹਤ ਦੇ ਨਾਲ ਨਾਲ ਕੁੜੀਆਂ ਨੂੰ ਆਪਣੀ ਸਕਿਨ ਦਾ ਬਹੁਤ ਕਹਿ ਲਓ ਕਿ ਧਿਆਨ ਰੱਖਣ ਦਾ ਦਿਲ ਕਰਦਾ ਹੈ।
ਬਿਲਕੁਲ।
ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਨਾ, ਜਿਵੇਂ ਮੈਨੂੰ ਸੀ ਸਭ ਤੋਂ ਪਹਿਲਾਂ ਮੈਂ ਪੁੱਛੂੰਗੀ ਕਿ ਉਹ ਛਾਈਆਂ ਪੈ ਜਾਂਦੀਆਂ ਨੇ, ਪਿੰਪਲ ਹੋ ਜਾਂਦੇ ਨੇ, ਖਾਸ ਤੌਰ ਤੇ ਜਦੋਂ ਬੱਚਾ ਹੁੰਦਾ, ਪ੍ਰੈਗਨੈਂਸੀ ਤੋਂ ਬਾਅਦ ਬਹੁਤ ਫੇਸ ਕਰਨਾ ਪੈਂਦਾ।
ਹੂੰ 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 ਬਿਲਕੁਲ ਆਉਂਦੀ ਆ ਪ੍ਰੋਬਲਮ।
ਤੇ ਮੈਨੂੰ ਸੀ ਸਭ ਤੋਂ ਪਹਿਲਾਂ ਮੈਂ ਜਾਂਦਿਆਂ ਨਾਲ ਆਹ ਸਵਾਲ ਕਰੂੰਗੀ ਵੀ ਮੈਨੂੰ ਦੱਸੋ ਮੇਰੇ ਮੂੰਹ ਤੇ ਕੁਛ ਏਦਾਂ ਛਾਈਆਂ ਛੂਈਆਂ ਨਾ ਪੈ ਜਾਣ, ਕਿ ਮੈਨੂੰ ਕੀ ਕਰਨਾ ਚਾਹੀਦਾ।
ਹਾਂ
ਦੇਖੋ ਪਤਾ ਕੀ ਹੈ, ਸਭ ਤੋਂ ਪਹਿਲਾਂ ਤਾਂ ਜਿੰਨੀਆਂ ਵੀ ਗਰਲਜ਼ ਹੈ ਜਿਨ੍ਹਾਂ ਦੀ ਮੈਰਿਜ ਹਲੇ ਨਹੀਂ ਹੋਈ ਜਾਂ ਕੁਝ ਸਮਾਂ ਹੋਇਆ ਮੈਰਿਜ ਹੋਈ ਨੂੰ,
ਹਾਂਜੀ ਜੀ
ਹਾਂਜੀ
ਉਹਨਾਂ ਨੂੰ ਅਸੀਂ ਇੱਕ ਗੱਲ ਦੀ ਐਡਵਾਈਸ ਹਮੇਸ਼ਾ ਦਿੰਦੇ ਹਾਂ ਕਿ ਇੱਕ ਸੇਬ ਜਿਹੜਾ ਹੈਗਾ, ਐਪਲ ਬਣੇ ਸਪੈਸ਼ਲ ਜਿਹੜਾ ਹੈਗਾ, ਉਹ ਲੇਡੀਜ਼ ਵਾਸਤੇ ਬਹੁਤ ਗੁੱਡ ਫੂਡ, ਸੁਪਰ ਫੂਡ ਆ।
ਜੀ, ਓਕੇ,
ਉਹਦੇ ਵਿੱਚ ਰਾਤ ਨੂੰ ਇੱਕ ਐਪਲ ਲਓ, ਉਹਦੇ ਵਿੱਚ 4 ਜਾਂ 5 ਲੌਂਗ ਪਿਕ ਕਰ ਦਿਓ, ਠੀਕ, ਉਹਨੂੰ ਪਿਕ ਕਰਕੇ ਰਾਤ ਨੂੰ ਸੇਫ ਕਿਤੇ ਜਗ੍ਹਾ ਤੇ ਰੱਖ ਦਿਓ ਢੱਕ ਕੇ, ਸਵੇਰੇ ਲੌਂਗ ਕੱਢ ਕੇ ਸਾਈਡ ਕਰ ਦਿਓ।
ਹੂੰ ਹਾਂਜੀ
ਉਸ ਤੋਂ ਬਾਅਦ ਉਹ ਸੇਬ ਨੂੰ ਕੱਟੋ, ਉਹਦਾ ਛਿਲਕਾ ਜ਼ਰੂਰ ਉਤਾਰਨਾ, ਛਿਲਕਾ ਉਤਾਰ ਕੇ ਖਾਣਾ।
ਓਕੇ,
ਉਹਨੂੰ ਸਵੇਰੇ ਕੱਟੋ ਤੇ ਹੌਲੀ ਹੌਲੀ ਉਹਨੂੰ ਚਬਾ ਚਬਾ ਕੇ ਖਾਓ।
ਹੂੰ
ਤੁਸੀਂ ਯਕੀਨ ਕਰੋ ਕਿ ਇੱਕ ਤਾਂ ਕਦੀ ਵੀ ਸਿਰ ਦਰਦ, ਮਾਈਗ੍ਰੇਨ ਦਾ ਟਾਈਪ ਕੋਈ ਪ੍ਰੋਬਲਮ ਨਹੀਂ, ਦੂਜਾ ਪੇਟ ਬਹੁਤ ਸਹੀ, ਗਟ ਹੈਲਥ ਨੂੰ ਬਹੁਤ ਸਹੀ ਰੱਖਦਾ ਉਹ, ਔਰ ਤੀਸਰਾ ਜਿਹੜਾ ਹੈਗਾ ਤੁਹਾਨੂੰ ਮਦਦ ਕਰੂਗਾ ਕਿ ਆਉਣ ਵਾਲੇ ਸਮੇਂ 'ਚ ਵੀ ਕਦੇ ਚਿਹਰੇ ਤੇ ਛਾਈਆਂ ਨਾ ਹੋਣ।
ਓਕੇ,
ਇਹਨੂੰ ਖਾਂਦੇ ਰਹੋ, ਇਹ ਨਹੀਂ ਪੁੱਛਣਾ ਵੀ ਗੋਇਲ ਸਾਹਿਬ ਕਿੰਨੇ ਦਿਨ ਖਾਣਾ, ਖਾਣਾ ਹੀ ਹੈ ਬਈ ਜਦ ਤੱਕ
ਹਾਂ ਹਾਂ
ਖਾਣਾ ਹੀ ਆ ਜੀ,
ਜੀਣਾ। ਕਿਉਂ ਜੀ? ਹੁਣ ਐ ਥੋੜ੍ਹੀ ਜਦੋਂ ਸਾਡਾ ਚਿਹਰਾ ਤੇ ਉਹਨੂੰ ਚਮਕਾ ਕੇ ਰੱਖਣਾ, ਤਾਂ
ਹਾਂ ਜੀ,
ਹਾਂ,
ਮੈਂ ਕਹਿੰਦਾ ਪਾਰਲਰ ਦੇ ਵਿੱਚ ਤੁਸੀਂ ਜਾਂਦੇ ਹੋ, ਇੱਕ ਵਾਰੀ ਲੇਡੀ ਜਾਂਦੀ ਆ ਤਾਂ ਉਹ 1500 2000 ਰੁਪਏ ਦਾ ਹੀ ਬਿੱਲ ਬਣ ਜਾਂਦਾ।
ਹੂੰ
ਰਾਈਟ ਜੀ,
ਤੇ ਮੇਰਾ ਖਿਆਲ ਹੈ ਜੇ ਰੋਜ਼ ਇੱਕ ਸੇਬ ਬੰਦਾ ਖਾਊਗਾ ਤਾਂ 1500 ਰੁਪਏ ਲੱਗਣਾ ਨਹੀਂ ਉਹਦਾ
ਹਾਂ, ਲੱਗਣਾ ਨਹੀਂ ਜੀ,
ਬਿਲਕੁਲ ਸੱਚੀ ਗੱਲ ਹੈ।
ਮਹੀਨੇ 'ਚ।
ਬਿਲਕੁਲ,
ਔਰ ਉਸ ਤੋਂ ਬਾਅਦ ਜਦੋਂ ਪਾਰਲਰ ਜਾਊਗਾ ਉਹਦਾ 200-300 ਰੁਪਏ 'ਚ ਸਰ ਜਾਣਾ, ਕਿਉਂਕਿ ਉਹ ਹੋਰ ਕਰੂਗਾ ਵੀ ਕੀ ਉੱਥੇ
ਹੂੰ ਵਾਕਈ
ਹਾਂ,
<laughs> ਜਦੋਂ ਉੱਥੇ ਕੋਈ
ਹਾਂ
ਇਹ ਗੱਲ ਸਹੀ ਹੈ ਤੁਹਾਡੀ, ਰਾਈਟ,
ਪ੍ਰੋਬਲਮ ਹੀ ਨਹੀਂ ਹੋਈ, ਹੈ ਨਾ। ਤੇ ਮਤਲਬ ਇਹ ਵੀ ਚੀਜ਼ ਨਾਲ ਆਪਾਂ ਜੇ
ਸਹੀ ਹੈ।
ਹਾਂ,
ਲੈ ਕੇ ਚੱਲੀਏ, ਔਰ ਬਹੁਤ ਗੁੱਡ ਇਹ ਸਾਡਾ ਜਿਹੜਾ ਪ੍ਰੋਡਕਟ ਜਿਹੜਾ ਅਸੀਂ ਦੱਸਦੇ ਆਏ, ਸਾਡਾ ਸੇਬ ਵਾਲਾ, ਇਹਦਾ ਬਹੁਤ ਗੁੱਡ ਰਿਜ਼ਲਟ ਸਾਨੂੰ ਮਾਰਕੀਟ ਚੋਂ ਮਿਲਿਆ, ਲੋਕਾਂ ਨੇ ਦੱਸਿਆ, ਲੇਡੀਜ਼ ਨੇ ਦੱਸਿਆ।
ਹੂੰ ਹੂੰ
ਦੂਜੀ ਚੀਜ਼, ਜਿਨ੍ਹਾਂ ਨੂੰ ਛਾਈਆਂ ਹੋ ਜਾਣ,
ਹੂੰ
ਹਾਂਜੀ,
ਜਿਵੇਂ ਤੁਹਾਡੇ ਲਿੰਕ 'ਚ ਕੋਈ ਵੀ ਕੋਈ ਗਰਲ ਹੈ, ਕੋਈ ਲੇਡੀ ਆ, ਇੱਥੋਂ ਕਾਫੀ ਹੱਦ ਤੱਕ ਇੱਥੋਂ ਡਾਰਕ ਹੋ ਜਾਂਦਾ ਕਈ ਵਾਰੀ ਨਾ, ਅੱਖਾਂ ਦੇ ਨੀਚੇ ਵੀ ਗੋਲੇ ਕਾਲੇ ਘੇਰੇ ਪੈ ਜਾਂਦੇ ਆ।
ਰਾਈਟ ਜੀ,
ਉਹਦੇ ਵਾਸਤੇ ਸਭ ਤੋਂ ਬੈਸਟ ਆ, ਮੇਰੇ ਹਰ ਪ੍ਰੋਗਰਾਮ 'ਚ ਮੈਂ ਕੋਸ਼ਿਸ਼ ਕਰਦਾ ਸਮਝਾਉਣ ਦੀ, ਲੋਕੀ ਸਮਝ ਵੀ ਰਹੇ ਆ, ਕਰ ਵੀ ਰਹੇ ਆ, ਕਿ ਕੱਚਾ ਦੁੱਧ ਲੈ ਕੇ ਨਾ ਜੀ ਉਹਦੇ ਨਾਲ ਫੇਸ ਨੂੰ ਵਾਸ਼ ਕਰਨਾ।
ਹੂੰ ਹੂੰ ਅੱਛਾ।
ਓਕੇ
ਕੱਚਾ ਦੁੱਧ ਕੋਈ ਵੀ ਹੋਵੇ, ਥੈਲੀ ਦਾ ਹੋਵੇ, ਮੱਝ ਦਾ ਹੋਵੇ, ਗਾਂ ਦਾ ਹੋਵੇ, ਉਹਦਾ ਵਹਿਮ ਨਹੀਂ ਕਰਨਾ, ਦੁੱਧ
ਜੀ,
ਹੂੰ ਹੂੰ
ਹੋਣਾ ਚਾਹੀਦਾ।
ਓਕੇ।
ਉਹ ਲੈ ਕੇ ਉਹਨੂੰ ਚੰਗੀ ਤਰ੍ਹਾਂ ਫੇਸ ਤੇ ਡਿਪ ਕਰਕੇ ਉਹਨੂੰ ਫੇਸ ਨੂੰ ਹੌਲੀ ਹੌਲੀ ਵਾਸ਼ ਕਰੋ ਠੰਡੇ ਪਾਣੀ ਨਾਲ।
ਹੂੰ
ਵਾਸ਼ ਕਰੋਗੇ ਤਾਂ ਫਿਰ ਦੁਬਾਰਾ ਕਾਟਨ ਫੇਰ ਕੇ ਦੇਖੋ ਵੀ ਉਹ ਕਾਲੀ ਤਾਂ ਨਹੀਂ ਹੋ ਰਹੀ। ਜੇ ਹੋ ਰਹੀ ਹੈ, ਇੱਕ ਵਾਰ ਹੋਰ ਦੁੱਧ ਲਗਾਓ।
ਹੂੰ।
ਇਹ ਮਤਲਬ ਆਪਣੇ ਫੇਸ ਨੂੰ ਇਦਾਂ ਵਾਸ਼ ਕਰਦਾ ਜਿੱਦਾਂ ਡਿਟਰਜੈਂਟ ਇੱਕ ਕੱਪੜੇ ਨੂੰ ਵਾਸ਼ ਕਰਦਾ।
ਅੱਛਾ।
ਕਈ ਵਾਰੀ ਨਾ ਕੁੜੀਆਂ ਨੂੰ ਬਹੁਤ, ਮੈਂ ਜਿਵੇਂ ਗੱਲਾਂ ਕਰਦੀ ਸੀ, ਵਹਿਮ ਹੁੰਦਾ ਕਿ ਦੁੱਧ ਸੂਟ ਕਰੇਗਾ ਕਿ ਨਹੀਂ, ਇਹ ਸਭ ਨੂੰ ਸੂਟ ਕਰ ਜਾਂਦਾ ਫਿਰ?
ਹਾਂ, ਸਭ ਨੂੰ ਸੂਟ ਕਰਦਾ ਜੀ, ਕੋਈ ਗੱਲ ਹੀ ਨਹੀਂ ਹੈ।
ਓ
ਹੂੰ ਹੂੰ।
ਕੁੜੀਆਂ ਨੂੰ ਜ਼ਿਆਦਾ ਕਰਦਾ, ਹਾਲੇ ਮੁੰਡਿਆਂ ਨੂੰ ਘੱਟ ਕਰਦਾ।
ਅੱਛਾ, ਮਤਲਬ ਮੈਂ ਟਰਾਈ ਨਾ ਕਰਾਂ।
ਦੇਖ ਲਓ।
<laughs> ਨਹੀਂ ਨਹੀਂ, ਲੇਕਿਨ ਉਦੋਂ ਬਾਅਦ ਕੀ ਆ ਕਿ ਜਦੋਂ ਤੁਸੀਂ 2 ਜਾਂ 3 ਵਾਰੀ ਕਰਨਾ ਪਊਗਾ, ਉਸ ਤੋਂ ਬਾਅਦ ਜਦੋਂ ਤੁਸੀਂ ਕਾਟਨ ਲਗਾਓਗੇ ਨਾ ਵਾਈਟ, ਤਾਂ ਉਹ ਵਾਈਟ ਹੀ ਰਹੂਗੀ, ਉਹਨੇ
ਹਾਂ, ਹਾਂਜੀ।
ਓ
ਸਾਰੀ ਮੈਲ ਕੱਢ ਦੇਣੀ ਆ ਫੇਸ ਦੀ,
ਹੂੰ ਹੂੰ ਹੂੰ
ਓਕੇ, ਹਾਂ
ਉਹਦੇ ਨਾਲ ਹੀ ਕਾਫੀ ਫਰਕ ਪੈ ਜਾਂਦਾ। ਫਿਰ ਇਹਦੇ 'ਚ ਅਸੀਂ ਦਿੰਦੇ ਹਾਂ ਲੋਕਾਂ ਨੂੰ ਸਲਾਹ ਕਿ ਗੁਲਾਬ ਜਲ, ਗਲੈਸਰੀਨ ਤੇ ਨਿੰਬੂ, ਤਿੰਨ ਚੀਜ਼ਾਂ ਜਿਹੜੀਆਂ ਨੇ ਬਰਾਬਰ ਮਾਤਰਾ 'ਚ।
ਜੀ,
ਇਹ 'ਤੇ ਰੱਟਾ ਲਵਾਇਆ ਹੋਇਆ ਪੰਜਾਬ ਦੀਆਂ ਕੁੜੀਆਂ ਨੂੰ ਮੈਂ,
ਹਾਂਜੀ।
ਹਾਂ
ਮਤਲਬ ਫਿਰ ਵੀ ਆਪਾਂ ਨੂੰ ਦੱਸਣਾ ਪੈਂਦਾ ਕਿਉਂਕਿ ਹਰ ਰੋਜ਼ ਨਿਆ ਲੋਕ ਜੁੜਦੇ ਆ ਆਪਣੇ ਨਾਲ, ਉਹਨਾਂ ਨੂੰ ਪਤਾ ਹੋਣਾ।
ਜੀ, ਬਿਲਕੁਲ,
ਹੂੰ ਹੂੰ ਹੂੰ
ਉਹਦਾ ਕੀ ਆ, ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਕਟੋਰੀ 'ਚ ਪਹਿਲਾਂ ਹੀ ਰੱਖ ਲਓ।
ਹਾਂਜੀ,
ਜਦੋਂ ਤੁਸੀਂ ਵਾਸ਼ ਕਰਕੇ ਹਟੇ ਤਾਂ ਉਹ ਫਿਰ ਲਗਾ ਲੈਣਾ ਫੇਸ ਤੇ ਕਾਟਨ
ਹੂੰ ਹੂੰ।
ਓਕੇ
ਦੇ ਨਾਲ ਹੀ, ਪਾਣੀ ਦੀ ਤਰ੍ਹਾਂ ਹੀ ਹੁੰਦਾ ਉਹ, ਲਗਾ ਕੇ ਜਦੋਂ ਡਰਾਈ ਹੋ ਜਾਏ, ਉਹ ਸੁੱਕ ਜੇ, ਫਿਰ ਠੰਡੇ ਪਾਣੀ ਨਾਲ ਵਾਸ਼ ਕਰੋ।
ਜੀ ਜੀ,
ਇੰਸਟੈਂਟ, ਮਤਲਬ ਉਸੇ ਟਾਈਮ ਤੁਹਾਡੀ ਜਿਹੜੀ ਛਾਈਆਂ ਗਾਇਬ ਹੋ ਜਾਣਗੀਆਂ।
ਹਾਂ ਹਾਂ,
ਓ
ਮਤਲਬ ਇਹ ਐ ਨਹੀਂ ਹੈ ਕਿ ਤੁਸੀਂ ਕਹੋਗੇ ਵੀ ਗੋਇਲ ਸਾਹਿਬ ਪਤਾ ਨਹੀਂ ਕਿੰਨੇ ਦਿਨ ਹੋ ਗਏ ਕਰਦੇ ਨੂੰ ਫਰਕ, ਇਮੀਡੀਏਟ ਗਾਇਬ ਹੋ ਜਾਂਦੀਆਂ, ਪਰ ਉਹ
ਕਿਆ ਬਾਤ।
ਹਾਂ,
2 ਜਾਂ 3 ਦਿਨ 'ਚ ਫਿਰ ਵਾਪਸ ਆਉਂਦੀਆਂ ਨੇ।
ਹੂੰ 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 ਹੂੰ।
ਓਕੇ,
ਇਹ ਉਹ ਫਾਰਮੂਲਾ ਹੈ ਵੀ ਵਿਆਹ ਦਾ ਕਾਰਡ ਆਇਆ ਪਿਆ, ਛਾਈਆਂ ਪਈਆਂ ਹੋਈਆਂ ਨੇ, ਉਹਨੂੰ ਕਿਵੇਂ ਹਟਾਈਏ,
ਹਾਂ, ਓਕੇ,
ਹਾਂ ਹਾਂ
ਇਹ ਉਹ ਫਾਰਮੂਲਾ ਹੈ।
ਠੀਕ ਹੈ, ਰਾਈਟ
ਲੇਕਿਨ ਉਹਦੇ ਅੱਗੇ ਜਦੋਂ ਅਸੀਂ ਚੱਲਦੇ ਹਾਂ, ਫਿਰ ਅਸੀਂ ਸਾਡਾ ਇੱਕ ਪ੍ਰੋਡਕਟ ਆਉਂਦਾ ਰੂਪਾਂਜਲੀ ਦੇ ਨਾਮ ਤੇ। ਤੁਸੀਂ ਕਦੇ ਗੂਗਲ ਸਰਚ ਕਰਿਓ, ਗੂਗਲ ਤੇ ਜਾ ਕੇ ਲਿਖਣਾ ਹੈ ਤੁਸੀਂ ਇਕੱਲਾ ਰੂਪਾਂਜਲੀ, ਆਪਣਾ ਪੂਰਾ ਬਿਊਟੀ ਪ੍ਰੋਡਕਟ ਖੁੱਲ੍ਹ ਕੇ ਆ ਜਾਂਦਾ।
ਜੀ, ਓਕੇ
ਹਾਂ ਹਾਂ।
ਉਹਦੇ 'ਚ ਅਸੀਂ ਮੇਰਾ ਖਿਆਲ ਹੈ ਕਿ 12-13 ਪ੍ਰੋਡਕਟ ਦਿੱਤੇ ਨੇ ਬਿਊਟੀ ਨੂੰ ਲੈ ਕੇ।
ਓਕੇ,
ਹਾਂਜੀ।
ਮਾਰਨਿੰਗ ਦਾ AM PM ਸਾਬਣ ਹੈ, ਫਿਰ AM PM oil ਹੈ ਜਿਹਦੀ ਮਸਾਜ ਕਰਨੀ ਹੈ। ਅਸੀਂ ਉਹ ਨਹੀਂ ਦਿੱਤਾ ਜਿਵੇਂ ਲੋਕੀ ਨਾ ਕਰੀਮਾਂ ਦਿੰਦੇ ਆ,
ਹੂੰ ਹੂੰ
ਹਾਂਜੀ, ਰਾਈਟ
ਕੋਈ ਲੋਸ਼ਨ, ਨਹੀਂ, ਅਸੀਂ ਓਰੀਜਨਲ ਚੀਜ਼ ਦਿੱਤੀ ਜੀ, ਪਿਓਰ।
ਹੂੰ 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 ਹੂੰ।
ਮਤਲਬ ਜਿਵੇਂ ਤੇਲ ਦਿੱਤਾ ਤਾਂ ਕੁਮਕੁਮ ਦਾ ਤੇਲ ਪਿਓਰ ਦਿੱਤਾ, ਐਪਰੀਕੋਟ ਦਾ ਪਿਓਰ ਤੇਲ ਦਿੱਤਾ, ਪੰਪਕਿਨ ਸੀਡ ਦਾ ਪਿਓਰ ਤੇਲ ਦਿੱਤਾ।
ਜੀ,
ਜੀ।
ਮਤਲਬ ਉਹ ਜਿਹੜੇ ਆਇਲ ਨੇ ਨਾ ਜੀ, ਸਕਿਨ ਦਾ ਪੋਸ਼ਣ ਕਰਦੇ ਆ।
ਰਾਈਟ ਰਾਈਟ,
ਹੂੰ ਹੂੰ ਹੂੰ
ਮਤਲਬ ਤੁਸੀਂ ਇਹ ਸਮਝ ਲਓ ਕਿ ਇਹ ਜਿਹੜੇ 3-4 ਆਇਲ ਮੈਂ ਬੋਲੇ ਆ, ਇਹਨਾਂ ਨੂੰ ਅਸੀਂ ਮਿਕਸ ਕਰਕੇ ਇੱਕ ਤੇਲ ਬਣਾਇਆ ਵੱਡਾ,
ਹੂੰ। ਹਾਂ ਹਾਂ।
ਓਕੇ।
ਉਹਨੂੰ ਅਸੀਂ ਮਿਕਸ ਕੀਤਾ ਉਹਦੇ ਵਿੱਚ ਕੀ ਨਾਮ ਲੈਂਦੇ ਤਿਲ ਦੇ ਤੇਲ 'ਚ।
ਅੱਛਾ ਜੀ।
ਜਿਵੇਂ 250 ਗ੍ਰਾਮ ਅਸੀਂ ਤਿਲ ਦਾ ਤੇਲ ਲਿਆ, ਉਹਦੇ ਵਿੱਚ ਇਹ ਤਿੰਨੋਂ ਤੇਲ ਜਿਹੜੇ 30-30 ml mix ਕਰਕੇ
ਹੂੰ।
ਹੂੰ ਹੂੰ।
ਉਹਨੂੰ ਰੈਡੀ ਕੀਤਾ ਜੀ। ਉਹਦਾ ਨਾਮ ਦਿੱਤਾ ਸੀ ਲਜ਼ਬ ਬਾਡੀ ਮਸਾਜ ਆਇਲ।
ਹਾਂ ਹਾਂ।
ਓਕੇ।
ਉਹਨੂੰ ਅਸੀਂ ਕਹਿੰਦੇ ਹਾਂ ਹਫ਼ਤੇ 'ਚ ਇੱਕ ਵਾਰੀ
ਜੀ।
ਹਾਂ ਹਾਂ।
ਐਦਾਂ ਕਟੋਰੀ ਲੈਣੀ ਹੈ। ਤੁਸੀਂ ਦੇਖੋ ਤੁਹਾਡੀ ਬਾਡੀ ਕਿੰਨੀ ਪਿਆਸੀ ਆ, ਤੁਹਾਨੂੰ ਪਤਾ ਫੇਰ ਲੱਗੂਗਾ ਜਦ ਇਹ ਲੱਗੂਗਾ।
ਹੂੰ।
ਆਪਾਂ ਨੂੰ ਲੱਗਦਾ ਸਾਨੂੰ ਲੋੜ ਹੀ ਨਹੀਂ ਆਇਲ ਦੀ, ਅਸੀਂ ਲਾਉਂਦੇ ਹੀ ਨਹੀਂ,
ਜੀ ਜੀ ਜੀ।
ਜੀ।
ਹਾਂਜੀ।
ਹੈ ਨਾ। ਉਸੇ ਕਰਕੇ ਅਸੀਂ ਬਹੁਤ ਟਾਇਰਡ ਵੀ ਰਹਿੰਦੇ ਹਾਂ।
ਹਾਂ।
ਜਦੋਂ ਤੁਸੀਂ ਉਹ ਆਇਲ ਇੱਦਾਂ ਸਿਰ 'ਚ ਪਾ ਲੈਣਾ, ਜਿੱਦਣ ਸਿਰ ਨਹਾਉਣਾ ਲੇਡੀਜ਼ ਨੇ ਜਾਂ
ਹੂੰ ਹੂੰ।
ਹਾਂਜੀ।
ਜੈਂਟਸ ਨੇ ਵੀ, ਉਹਨੂੰ ਸਿਰ 'ਚ ਪਾ ਕੇ ਉਹਨੂੰ ਫਿਰ ਸਿਰ ਤੋਂ ਆਉਣ ਦੋ ਥੱਲੇ, ਆਪਦੇ ਆਪ ਚੱਲਣ ਦੋ। ਜਿੱਥੇ ਜਿੱਥੇ ਜਾ ਰਿਹਾ ਉੱਥੇ ਉੱਥੇ ਮਲਦੇ ਜਾਓ, ਕੰਨਾਂ 'ਚ,
ਹਾਂ।
ਅੱਛਾ ਜੀ।
ਨੱਕ 'ਚ, ਅੱਖਾਂ ਦੇ ਨੀਚੇ, ਬਾਡੀ ਦੇ ਅੰਡਰ ਆਰਮ ਦੇ ਵਿੱਚ ਬਹੁਤ ਜ਼ਰੂਰੀ ਮਲਣਾ। ਮਸਲ ਮਸਲ ਕੇ
ਜੀ।
ਹੂੰ ਹੂੰ
ਆਪਣੀਆਂ ਕੱਛਾਂ ਦੇ ਵਿੱਚ ਪੂਰਾ ਮਸਲਣਾ, ਫਿਰ ਨਾਭੀ ਦੇ ਵਿੱਚ ਮਸਲਣਾ।
ਹੂੰ।
ਹਾਂ।
ਨਾਭੀ 'ਚ ਐਂ ਨਹੀਂ ਵੀ ਊਈਂ ਉਂਗਲੀ ਜਿਹੀ ਮਾਰਨੀ, ਚੰਗੀ ਤਰ੍ਹਾਂ ਮਸਲਣਾ, ਢਿੱਡ ਹਿੱਲ ਜੇ ਪੂਰਾ ਅੰਦਰੋਂ, ਮਤਲਬ ਨਰਵ ਸਿਸਟਮ ਤੁਹਾਡਾ ਉਹਨੇ ਫਿਰ ਆਪਣਾ ਪੂਰਾ ਪੂਰਾ ਥਾਈਜ਼ ਦੇ ਵਿੱਚ ਪੂਰਾ ਏਰੀਆ ਜਿਹੜਾ ਲਗਾ ਕੇ ਪੈਰਾਂ ਦੇ ਨਹੁੰਆਂ 'ਚ ਤੇ ਹੱਥਾਂ ਦੇ ਨਹੁੰਆਂ 'ਚ ਤੁਸੀਂ ਡਿਪ ਕਰ ਦੇਣਾ।
ਅੱਛਾ ਜੀ। ਹੂੰ ਹੂੰ ਹੂੰ।
ਉਹ
ਠੀਕ ਹੈ ਜੀ।
ਹਾਂ।
ਨਹਾਉਣ ਤੋਂ 5 ਮਿੰਟ ਪਹਿਲਾਂ ਦਾ ਕੰਮ ਹੈ,
ਹੂੰ ਹੂੰ।
ਓਕੇ।
ਉਸ ਤੋਂ ਬਾਅਦ ਤੁਰੰਤ ਨਹਾ ਲਓ।
ਹਾਂ ਹਾਂ।
ਜਦ ਬਾਥਰੂਮ 'ਚ ਹੀ ਕਰਨਾ ਇੰਨਾ ਕੰਮ, ਤੁਰੰਤ ਨਹਾ ਲਓ। ਜਦੋਂ ਇਨਸਾਨ ਨਹਾਉਂਦਾ ਹੈ ਨਾ ਜੀ,
ਹਾਂਜੀ।
ਹਾਂਜੀ।
ਚਾਹੇ ਗਰਮ ਪਾਣੀ ਨਾਲ ਨਹਾਵੇ ਚਾਹੇ ਠੰਡੇ ਨਾਲ ਨਹਾਵੇ,
ਹੂੰ।
ਹਾਂਜੀ।
ਜਦੋਂ ਉਹ ਨਹਾਉਣ ਲੱਗਦਾ ਤਾਂ ਉਹਦੇ ਰੌਂਗਟੇ ਖੜੇ ਹੁੰਦੇ ਆ ਵਾਲ, ਤੁਸੀਂ ਦੇਖਿਆ ਹੋਊਗਾ ਅਕਸਰ।
ਹੂੰ
ਹਾਂਜੀ। ਜੀ।
ਹੂੰ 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 ਹੂੰ।
ਜਦੋਂ ਪਹਿਲਾ ਮੱਗ ਪੈਂਦਾ ਹੈ ਉੱਠਦੇ ਆ ਇੱਕ ਵਾਰੀ,
ਜੀ।
ਬਿਲਕੁਲ ਸਹੀ ਹੈ ਜੀ।
ਲੱਤਾਂ ਦੇ ਵੀ ਬਾਹਾਂ ਦੇ ਵਾਲ, ਉਹ ਜਦੋਂ ਵਾਲ ਖੁੱਲ੍ਹਦੇ ਆ ਫਿਰ ਜਿਵੇਂ ਜਹਾਜ਼ ਦੇ ਫੰਗ ਨਹੀਂ ਖੁੱਲ੍ਹਦੇ ਹੁੰਦੇ ਸਾਈਡ
ਹਾਂ।
ਹਾਂ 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 ਹਾਂ।
<laughs>
ਉੱਡਣ ਵੇਲੇ,
ਹਾਂਜੀ ਹਾਂ ਹਾਂ।
ਜੀ।
ਉਵੇਂ ਫਿਰ ਉਹ ਆਇਲ ਅੰਦਰ ਲੈਂਦੇ ਨੇ।
ਹਾਂ।
ਓਕੇ।
ਤੁਸੀਂ ਮਸਾਜ ਚਾਹੇ 2 ਘੰਟੇ ਕਰਾ ਲਓ,
ਜੀ।
ਹੂੰ।
ਓਨਾ ਤੇਲ ਬਾਡੀ ਦੇ ਅੰਦਰ ਨਹੀਂ ਜਾਂਦਾ ਜਿੰਨਾ ਤੇਲ ਉਹ 5 ਮਿੰਟ 'ਚ ਪਹਿਲਾ ਮੱਗ ਲੈ ਕੇ ਜਾਂਦਾ। ਬਹੁਤ ਘੱਟ ਲੋਕਾਂ ਨੂੰ ਪਤਾ ਇਸ ਗੱਲ ਦਾ।
ਵਾਕਈ ਸੱਚੀ ਗੱਲ ਇਹ।
ਸ਼ੁਭਾਸ਼ ਗੋਇਲ ਵੱਲੋਂ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਾਡੇ ਜਵਾਬ ਤੁਹਾਡੇ ਸਵਾਲ, ਗੱਲਾਂ ਕਰਾਂਗੇ ਬਹੁਤ ਹੀ ਫੇਮਸ ਜੋੜੀ ਗੁਰਜੀਤ ਸਿੰਘ ਤੇ ਚੀਮਿਆਂ ਦੀ ਕੁੜੀ ਜਸਪਿੰਦਰ ਚੀਮਾ ਦੇ ਨਾਲ। ਸਤਿ ਸ੍ਰੀ ਅਕਾਲ ਜੀ ਤੁਹਾਨੂੰ ਬਹੁਤ
ਵਾਹ ਜੀ
ਸਤਿ ਸ਼੍ਰੀ ਅਕਾਲ ਗੋਇਲ ਜੀ।
ਬਹੁਤ, ਔਰ ਸਾਰੇ ਦਰਸ਼ਕਾਂ ਵੱਲੋਂ ਵੀ, ਸਾਡੇ ਵੱਲੋਂ ਵੀ, ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਔਰ ਬਹੁਤ ਬਹੁਤ ਤੁਹਾਡਾ ਸਵਾਗਤ
ਵਾਹ ਜੀ ਵਾਹ।
ਕਿਆ ਬਾਤ ਹੈ ਜੀ, ਬਹੁਤ ਖੁਸ਼ੀ ਹੋਈ, ਇੰਨਾ ਸੋਹਣਾ ਸਵਾਗਤ ਕੀਤਾ ਤੁਸੀਂ।
ਬਿਲਕੁਲ ਬਿਲਕੁਲ।
ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ। ਬੜਾ ਲਾਈਟ ਲਾਈਟ ਜਿਹਾ ਫੀਲ ਹੋ ਰਿਹਾ ਹੈ ਨਾ। ਤੇ ਸ਼ੁਭਾਸ਼ ਜੀ ਕੋਲ ਅਸੀਂ ਆ ਗਏ ਹਾਂ ਤੇ ਐਂ ਲੱਗਦਾ ਵੀ ਸਾਡੀਆਂ ਸਾਰੀਆਂ ਜਿਹੜੀਆਂ ਕਿ ਬਹੁਤ ਸਾਰੇ ਕੁਐਸਚਨ ਅੱਜ ਕੱਲ੍ਹ ਉੱਡਦੇ ਰਹਿੰਦੇ ਦਿਮਾਗ 'ਚ ਨਾ, ਉਹਨਾਂ ਦੇ ਸਾਰੇ ਦੇ ਜਵਾਬ ਅੱਜ ਅਸੀਂ ਇੱਥੋਂ ਲੈ ਕੇ
ਹੂੰ ਹੂੰ
ਲੈ ਕੇ ਜਾਓਗੇ।
ਜਾਵਾਂਗੇ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਉਹ ਤੋਂ ਪਹਿਲਾਂ ਜਸਪਿੰਦਰ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਹੈ ਨਾ, ਕਹਿੰਦੇ ਨੇ ਵੀ ਜ਼ਿੰਦਗੀ ਪਾਣੀ ਦੀਆਂ ਚਾਰ ਛੱਲਾਂ, ਪਤਾ ਨਹੀਂ ਇਹਨਾਂ ਨੇ ਕਦੋਂ ਸੁੱਕ ਜਾਣਾ।
ਹਾਂਜੀ।
ਉਹ ਹੱਸ ਖੇਡ ਕੇ ਜ਼ਿੰਦਗੀ ਗੁਜ਼ਾਰ ਲਈਏ ਯਾਰੋ, ਫਿਰ ਪਤਾ ਨਹੀਂ ਸਾਹਾਂ ਨੇ ਕਦੋਂ ਮੁੱਕ ਜਾਣਾ।
ਵਾਹ, ਕਿਆ ਬਾਤ, ਕਿਆ,
ਅੱਜ ਕੱਲ੍ਹ ਵਾਕਈ ਟਾਈਮ ਇੰਨੀ ਛੇਤੀ ਬੀਤਦਾ ਜਾ ਰਿਹਾ ਜੀ। ਸੋ ਕਾਊਂਟਡਾਊਨ ਬਿਗਨ ਹਰੇਕ ਦਾ ਹੀ ਹੋ ਚੁੱਕਿਆ ਵੀ ਕਦੋਂ ਕਿਹਦਾ ਨੰਬਰ ਆ ਜਾਊਗਾ, ਹੈ ਨਾ।
ਬਿਲਕੁਲ ਸਮਝਦੇ ਵੀ ਆ ਲੋਕ ਹੁਣ।
ਰਾਈਟ, ਸਿਹਤ ਜੀ।
ਹਾਂਜੀ ਹਾਂ ਹਾਂ। ਸੋ
ਹੁਣ ਜਿਵੇਂ ਆਹੀ ਸਿਹਤ ਦੀ ਗੱਲ ਕੀਤੀ ਇਹਨਾਂ ਨੇ, ਤੇ ਨਾਲ ਦੇ ਨਾਲ ਮੇਰੇ ਦਿਮਾਗ 'ਚ ਇੱਕ ਗੱਲ ਆਈ ਬਿਊਟੀ, ਕਿਉਂਕਿ ਦੇਖੋ ਇੱਕ ਤਾਂ ਮੈਂ ਚਲੋ ਇੰਡਸਟਰੀ ਤੋਂ, ਫਿਲਮ ਇੰਡਸਟਰੀ ਤੋਂ, ਪਰ ਫਿਰ ਵੀ ਜਦੋਂ ਮੈਂ ਇਸ ਇੰਡਸਟਰੀ 'ਚੋਂ ਨਹੀਂ ਵੀ ਸੀ ਤਾਂ ਮੈਨੂੰ ਨਾ ਆਪਣੀ ਸਕਿਨ ਦੇ ਰਿਗਾਰਡਿੰਗ ਬਹੁਤ ਹੁੰਦਾ ਸੀ।
ਹੂੰ ਹੂੰ ਹੂੰ
ਸੋ ਸਿਹਤ ਦੇ ਨਾਲ ਨਾਲ ਕੁੜੀਆਂ ਨੂੰ ਆਪਣੀ ਸਕਿਨ ਦਾ ਬਹੁਤ ਕਹਿ ਲਓ ਕਿ ਧਿਆਨ ਰੱਖਣ ਦਾ ਦਿਲ ਕਰਦਾ ਹੈ।
ਬਿਲਕੁਲ।
ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਨਾ, ਜਿਵੇਂ ਮੈਨੂੰ ਸੀ ਸਭ ਤੋਂ ਪਹਿਲਾਂ ਮੈਂ ਪੁੱਛੂੰਗੀ ਕਿ ਉਹ ਛਾਈਆਂ ਪੈ ਜਾਂਦੀਆਂ ਨੇ, ਪਿੰਪਲ ਹੋ ਜਾਂਦੇ ਨੇ, ਖਾਸ ਤੌਰ ਤੇ ਜਦੋਂ ਬੱਚਾ ਹੁੰਦਾ, ਪ੍ਰੈਗਨੈਂਸੀ ਤੋਂ ਬਾਅਦ ਬਹੁਤ ਫੇਸ ਕਰਨਾ ਪੈਂਦਾ।
ਹੂੰ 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 ਬਿਲਕੁਲ ਆਉਂਦੀ ਆ ਪ੍ਰੋਬਲਮ।
ਤੇ ਮੈਨੂੰ ਸੀ ਸਭ ਤੋਂ ਪਹਿਲਾਂ ਮੈਂ ਜਾਂਦਿਆਂ ਨਾਲ ਆਹ ਸਵਾਲ ਕਰੂੰਗੀ ਵੀ ਮੈਨੂੰ ਦੱਸੋ ਮੇਰੇ ਮੂੰਹ ਤੇ ਕੁਛ ਏਦਾਂ ਛਾਈਆਂ ਚੂਈਆਂ ਨਾ ਪੈ ਜਾਣ, ਕਿ ਮੈਨੂੰ ਕੀ ਕਰਨਾ ਚਾਹੀਦਾ।
ਹੂੰ।
ਦੇਖੋ, ਪਤਾ ਕੀ ਹੈ, ਸਭ ਤੋਂ ਪਹਿਲਾਂ ਤਾਂ ਜਿੰਨੀਆਂ ਵੀ ਗਰਲਜ਼ ਹੈ ਜਿਨ੍ਹਾਂ ਦੀ ਮੈਰਿਜ ਹਲੇ ਨਹੀਂ ਹੋਈ ਜਾਂ ਕੁਝ ਸਮਾਂ ਹੋਇਆ ਮੈਰਿਜ ਹੋਈ ਨੂੰ,
ਹਾਂਜੀ ਜੀ
ਹਾਂਜੀ।
ਉਹਨਾਂ ਨੂੰ ਅਸੀਂ ਇੱਕ ਗੱਲ ਦੀ ਐਡਵਾਈਸ ਹਮੇਸ਼ਾ ਦਿੰਦੇ ਹਾਂ ਕਿ ਇੱਕ ਸੇਬ ਜਿਹੜਾ ਹੈਗਾ, ਐਪਲ ਬਣੇ ਸਪੈਸ਼ਲ ਜਿਹੜਾ ਹੈਗਾ, ਉਹ ਲੇਡੀਜ਼ ਵਾਸਤੇ ਬਹੁਤ ਗੁੱਡ ਫੂਡ, ਸੁਪਰ ਫੂਡ ਆ।
ਜੀ ਓਕੇ।
ਉਹਦੇ ਵਿੱਚ ਰਾਤ ਨੂੰ ਇੱਕ ਐਪਲ ਲਓ, ਉਹਦੇ ਵਿੱਚ 4 ਜਾਂ 5 ਲੌਂਗ ਪਿਕ ਕਰ ਦਿਓ, ਠੀਕ?
ਹੂੰ ਹੂੰ। ਹਾਂਜੀ।
ਉਹਨੂੰ ਪਿਕ ਕਰਕੇ ਰਾਤ ਨੂੰ ਸੇਫ ਕਿਤੇ ਜਗ੍ਹਾ ਤੇ ਰੱਖ ਦਿਓ ਢੱਕ ਕੇ। ਸਵੇਰੇ ਲੌਂਗ ਕੱਢ ਕੇ ਸਾਈਡ ਕਰ ਦਿਓ। ਉਸ ਤੋਂ ਬਾਅਦ ਉਹ ਸੇਬ ਨੂੰ ਕੱਟੋ, ਉਹਦਾ ਛਿਲਕਾ ਜ਼ਰੂਰ ਉਤਾਰਨਾ, ਛਿਲਕਾ ਉਤਾਰ ਕੇ ਖਾਣਾ।
ਓਕੇ।
ਉਹਨੂੰ ਸਵੇਰੇ ਕੱਟੋ ਤੇ ਹੌਲੀ ਹੌਲੀ ਉਹਨੂੰ ਚਬਾ ਚਬਾ ਕੇ ਖਾਓ।
ਹੂੰ ਹੂੰ।
ਤੁਸੀਂ ਯਕੀਨ ਕਰੋ ਕਿ ਇੱਕ ਤਾਂ ਕਦੀ ਵੀ ਸਿਰ ਦਰਦ, ਮਾਈਗ੍ਰੇਨ ਦਾ ਟਾਈਪ ਕੋਈ ਪ੍ਰੋਬਲਮ ਨਹੀਂ, ਦੂਜਾ ਪੇਟ ਬਹੁਤ ਸਹੀ, ਗਟ ਹੈਲਥ ਨੂੰ ਬਹੁਤ ਸਹੀ ਰੱਖਦਾ ਉਹ, ਔਰ ਤੀਸਰਾ ਜਿਹੜਾ ਹੈਗਾ ਤੁਹਾਨੂੰ ਮਦਦ ਕਰੂਗਾ ਕਿ ਆਉਣ ਵਾਲੇ ਸਮੇਂ 'ਚ ਵੀ ਕਦੇ ਚਿਹਰੇ ਤੇ ਛਾਈਆਂ ਨਾ ਹੋਣ।
ਓਕੇ।
ਇਹਨੂੰ ਖਾਂਦੇ ਰਹੋ। ਇਹ ਨਹੀਂ ਪੁੱਛਣਾ ਵੀ ਗੋਇਲ ਸਾਹਿਬ ਕਿੰਨੇ ਦਿਨ ਖਾਣਾ,
ਹਾਂ
ਹੂੰ,
ਖਾਣਾ ਹੀ ਹੈ ਬਈ ਜਦ ਤੱਕ
ਹਾਂ
ਖਾਣਾ ਹੀ ਹੈ ਜੀ।
ਜੀਣਾ। ਕਿਉਂ ਜੀ? ਹੁਣ ਐ ਥੋੜ੍ਹੀ ਜਦੋਂ ਸਾਡਾ ਚਿਹਰਾ ਤੇ ਉਹਨੂੰ ਚਮਕਾ ਕੇ ਰੱਖਣਾ, ਤਾਂ
ਹਾਂ ਜੀ।
ਹਾਂ,
ਮੈਂ ਕਹਿੰਦਾ ਪਾਰਲਰ ਦੇ ਵਿੱਚ ਤੁਸੀਂ ਜਾਂਦੇ ਹੋ, ਇੱਕ ਵਾਰੀ ਲੇਡੀ ਜਾਂਦੀ ਆ ਤਾਂ ਉਹ 1500 2000 ਰੁਪਏ ਦਾ ਹੀ ਬਿੱਲ ਬਣ ਜਾਂਦਾ।
ਹੂੰ ਹੂੰ।
ਰਾਈਟ ਜੀ ਜੀ।
ਤੇ ਮੇਰਾ ਖਿਆਲ ਹੈ ਜੇ ਰੋਜ਼ ਇੱਕ ਸੇਬ ਬੰਦਾ ਖਾਊਗਾ ਤਾਂ 1500 ਰੁਪਏ ਲੱਗਣਾ ਨਹੀਂ ਉਹਦਾ
ਹਾਂ, ਲੱਗਣਾ ਨਹੀਂ ਜੀ,
ਬਿਲਕੁਲ ਸੱਚੀ ਗੱਲ ਹੈ।
ਮਹੀਨੇ 'ਚ।
ਬਿਲਕੁਲ।
ਔਰ ਉਸ ਤੋਂ ਬਾਅਦ ਜਦੋਂ ਪਾਰਲਰ ਜਾਊਗਾ ਉਹਦਾ 200-300 ਰੁਪਏ 'ਚ ਸਰ ਜਾਣਾ, ਕਿਉਂਕਿ ਉਹ ਹੋਰ ਕਰੂਗਾ ਵੀ ਕੀ ਉੱਥੇ
ਹੂੰ। ਵਾਕਈ।
ਹਾਂ, ਇਹ ਗੱਲ ਸਹੀ ਹੈ
<laughs> ਜਦੋਂ ਉੱਥੇ ਕੋਈ ਪ੍ਰੋਬਲਮ ਹੀ ਨਹੀਂ ਹੋਈ,
ਹਾਂ,
ਤੁਹਾਡੀ।
ਹੈ ਨਾ? ਤੇ
ਰਾਈਟ।
ਸਹੀ ਹੈ।
ਮਤਲਬ ਇਹ ਵੀ ਚੀਜ਼ ਨਾਲ ਆਪਾਂ ਜੇ ਲੈ ਕੇ ਚੱਲੀਏ, ਔਰ ਬਹੁਤ ਗੁੱਡ ਇਹ ਸਾਡਾ ਜਿਹੜਾ ਪ੍ਰੋਡਕਟ ਜਿਹੜਾ ਅਸੀਂ ਦੱਸਦੇ ਆਏ, ਸਾਡਾ ਸੇਬ ਵਾਲਾ, ਇਹਦਾ ਬਹੁਤ ਗੁੱਡ ਰਿਜ਼ਲਟ ਸਾਨੂੰ ਮਾਰਕੀਟ ਚੋਂ ਮਿਲਿਆ, ਲੋਕਾਂ ਨੇ ਦੱਸਿਆ, ਲੇਡੀਜ਼ ਨੇ ਦੱਸਿਆ।
ਹਾਂ,
ਹੂੰ ਹੂੰ।
ਦੂਜੀ ਚੀਜ਼, ਜਿਨ੍ਹਾਂ ਨੂੰ ਛਾਈਆਂ ਹੋ ਜਾਣ,
ਹੂੰ
ਹਾਂਜੀ,
ਜਿਵੇਂ ਤੁਹਾਡੇ ਲਿੰਕ 'ਚ ਕੋਈ ਵੀ ਕੋਈ ਗਰਲ ਹੈ, ਕੋਈ ਲੇਡੀ ਆ, ਇੱਥੋਂ ਕਾਫੀ ਹੱਦ ਤੱਕ ਇੱਥੋਂ ਡਾਰਕ ਹੋ ਜਾਂਦਾ ਕਈ ਵਾਰੀ ਨਾ, ਅੱਖਾਂ ਦੇ ਨੀਚੇ ਵੀ ਗੋਲੇ ਕਾਲੇ ਘੇਰੇ ਪੈ ਜਾਂਦੇ ਆ।
ਰਾਈਟ ਜੀ।
ਉਹਦੇ ਵਾਸਤੇ ਸਭ ਤੋਂ ਬੈਸਟ ਆ, ਮੇਰੇ ਹਰ ਪ੍ਰੋਗਰਾਮ 'ਚ ਮੈਂ ਕੋਸ਼ਿਸ਼ ਕਰਦਾ ਸਮਝਾਉਣ ਦੀ, ਲੋਕੀ ਸਮਝ ਵੀ ਰਹੇ ਆ, ਕਰ ਵੀ ਰਹੇ ਆ, ਕਿ ਕੱਚਾ ਦੁੱਧ ਲੈ ਕੇ ਨਾ ਜੀ ਉਹਦੇ ਨਾਲ ਫੇਸ ਨੂੰ ਵਾਸ਼ ਕਰਨਾ।
ਹੂੰ ਹੂੰ। ਅੱਛਾ।
ਓਕੇ
ਕੱਚਾ ਦੁੱਧ ਕੋਈ ਵੀ ਹੋਵੇ, ਥੈਲੀ ਦਾ ਹੋਵੇ, ਮੱਝ ਦਾ ਹੋਵੇ, ਗਾਂ ਦਾ ਹੋਵੇ, ਉਹਦਾ ਵਹਿਮ ਨਹੀਂ ਕਰਨਾ, ਦੁੱਧ
ਜੀ,
ਹੂੰ ਹੂੰ।
ਹੋਣਾ ਚਾਹੀਦਾ।
ਓਕੇ।
ਉਹ ਲੈ ਕੇ ਉਹਨੂੰ ਚੰਗੀ ਤਰ੍ਹਾਂ ਫੇਸ ਤੇ ਡਿਪ ਕਰਕੇ ਉਹਨੂੰ ਫੇਸ ਨੂੰ ਹੌਲੀ ਹੌਲੀ ਵਾਸ਼ ਕਰੋ ਠੰਡੇ ਪਾਣੀ ਨਾਲ।
ਹੂੰ
ਵਾਸ਼ ਕਰੋਗੇ ਤਾਂ ਫਿਰ ਦੁਬਾਰਾ ਕਾਟਨ ਫੇਰ ਕੇ ਦੇਖੋ ਵੀ ਉਹ ਕਾਲੀ ਤਾਂ ਨਹੀਂ ਹੋ ਰਹੀ। ਜੇ ਹੋ ਰਹੀ ਹੈ, ਇੱਕ ਵਾਰ ਹੋਰ ਦੁੱਧ ਲਗਾਓ।
ਹੂੰ।
ਇਹ ਮਤਲਬ ਆਪਣੇ ਫੇਸ ਨੂੰ ਇਦਾਂ ਵਾਸ਼ ਕਰਦਾ ਜਿੱਦਾਂ ਡਿਟਰਜੈਂਟ ਇੱਕ ਕੱਪੜੇ ਨੂੰ ਵਾਸ਼ ਕਰਦਾ।
ਅੱਛਾ।
ਕਈ ਵਾਰੀ ਨਾ ਕੁੜੀਆਂ ਨੂੰ ਬਹੁਤ, ਮੈਂ ਜਿਵੇਂ ਗੱਲਾਂ ਕਰਦੀ ਸੀ, ਵਹਿਮ ਹੁੰਦਾ ਕਿ ਦੁੱਧ ਸੂਟ ਕਰੇਗਾ ਕਿ ਨਹੀਂ, ਇਹ ਸਭ ਨੂੰ ਸੂਟ ਕਰ ਜਾਂਦਾ ਫਿਰ?
ਹਾਂ, ਸਭ ਨੂੰ ਸੂਟ ਕਰਦਾ ਜੀ, ਕੋਈ ਗੱਲ ਹੀ ਨਹੀਂ ਹੈ।
ਓ
ਹੂੰ ਹੂੰ।
ਕੁੜੀਆਂ ਨੂੰ ਜ਼ਿਆਦਾ ਕਰਦਾ, ਹਾਲੇ ਮੁੰਡਿਆਂ ਨੂੰ ਘੱਟ ਕਰਦਾ।
ਅੱਛਾ, ਮਤਲਬ ਮੈਂ ਟਰਾਈ ਨਾ ਕਰਾਂ।
ਦੇਖ ਲਓ।
<laughs> ਨਹੀਂ ਨਹੀਂ, ਲੇਕਿਨ ਉਦੋਂ ਬਾਅਦ ਕੀ ਆ ਕਿ ਜਦੋਂ ਤੁਸੀਂ 2 ਜਾਂ 3 ਵਾਰੀ ਕਰਨਾ ਪਊਗਾ, ਉਸ ਤੋਂ ਬਾਅਦ ਜਦੋਂ ਤੁਸੀਂ ਕਾਟਨ ਲਗਾਓਗੇ ਨਾ ਵਾਈਟ, ਤਾਂ ਉਹ ਵਾਈਟ ਹੀ ਰਹੂਗੀ, ਉਹਨੇ
ਹਾਂ। ਹਾਂਜੀ।
ਓ
ਸਾਰੀ ਮੈਲ ਕੱਢ ਦੇਣੀ ਆ ਫੇਸ ਦੀ,
ਹੂੰ ਹੂੰ ਹੂੰ
ਓਕੇ।
ਉਹਦੇ ਨਾਲ ਹੀ ਕਾਫੀ ਫਰਕ ਪੈ ਜਾਂਦਾ।
ਹਾਂ
ਫਿਰ ਇਹਦੇ 'ਚ ਅਸੀਂ ਦਿੰਦੇ ਹਾਂ ਲੋਕਾਂ ਨੂੰ ਸਲਾਹ ਕਿ ਗੁਲਾਬ ਜਲ, ਗਲੈਸਰੀਨ ਤੇ ਨਿੰਬੂ, ਤਿੰਨ ਚੀਜ਼ਾਂ ਜਿਹੜੀਆਂ ਨੇ ਬਰਾਬਰ ਮਾਤਰਾ 'ਚ।
ਜੀ।
ਇਹ 'ਤੇ ਰੱਟਾ ਲਵਾਇਆ ਹੋਇਆ ਪੰਜਾਬ ਦੀਆਂ ਕੁੜੀਆਂ ਨੂੰ ਮੈਂ,
ਹਾਂਜੀ।
ਹਾਂ
ਮਤਲਬ ਫਿਰ ਵੀ ਆਪਾਂ ਨੂੰ ਦੱਸਣਾ ਪੈਂਦਾ ਕਿਉਂਕਿ ਹਰ ਰੋਜ਼ ਨਿਆ ਲੋਕ ਜੁੜਦੇ ਆ ਆਪਣੇ ਨਾਲ, ਉਹਨਾਂ ਨੂੰ ਪਤਾ ਹੋਣਾ।
ਜੀ, ਬਿਲਕੁਲ।
ਹੂੰ ਹੂੰ ਹੂੰ
ਉਹਦਾ ਕੀ ਆ, ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਕਟੋਰੀ 'ਚ ਪਹਿਲਾਂ ਹੀ ਰੱਖ ਲਓ।
ਹਾਂਜੀ।
ਜਦੋਂ ਤੁਸੀਂ ਵਾਸ਼ ਕਰਕੇ ਹਟੇ ਤਾਂ ਉਹ ਫਿਰ ਲਗਾ ਲੈਣਾ ਫੇਸ 'ਤੇ ਕਾਟਨ
ਹੂੰ ਹੂੰ
ਓਕੇ।
ਦੇ ਨਾਲ ਹੀ, ਪਾਣੀ ਦੀ ਤਰ੍ਹਾਂ ਹੀ ਹੁੰਦਾ ਉਹ, ਲਗਾ ਕੇ ਜਦੋਂ ਡਰਾਈ ਹੋ ਜਾਏ, ਉਹ ਸੁੱਕ ਜੇ, ਫਿਰ ਠੰਡੇ ਪਾਣੀ ਨਾਲ ਵਾਸ਼ ਕਰੋ।
ਜੀ ਜੀ।
ਇੰਸਟੈਂਟ, ਮਤਲਬ ਉਸੇ ਟਾਈਮ ਤੁਹਾਡੀ ਜਿਹੜੀ ਛਾਈਆਂ ਗਾਇਬ ਹੋ ਜਾਣਗੀਆਂ।
ਹਾਂ ਹਾਂ,
ਓ
ਮਤਲਬ ਇਹ ਐ ਨਹੀਂ ਹੈ ਕਿ ਤੁਸੀਂ ਕਹੋਗੇ ਵੀ ਗੋਇਲ ਸਾਹਿਬ ਪਤਾ ਨਹੀਂ ਕਿੰਨੇ ਦਿਨ ਹੋ ਗਏ ਕਰਦੇ ਨੂੰ ਫਰਕ, ਇਮੀਡੀਏਟ ਗਾਇਬ ਹੋ ਜਾਂਦੀਆਂ, ਪਰ ਉਹ
ਕੀ ਬਾਤ।
ਹਾਂ।
2 ਜਾਂ 3 ਦਿਨ 'ਚ ਫਿਰ ਵਾਪਸ ਆਉਂਦੀਆਂ ਨੇ।
ਹੂੰ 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 ਹੂੰ
ਓਕੇ।
ਇਹ ਉਹ ਫਾਰਮੂਲਾ ਹੈ ਵੀ ਵਿਆਹ ਦਾ ਕਾਰਡ ਆਇਆ ਪਿਆ, ਛਾਈਆਂ ਪਈਆਂ ਹੋਈਆਂ ਨੇ, ਉਹਨੂੰ ਕਿਵੇਂ ਹਟਾਈਏ,
ਹੂੰ। ਓਕੇ।
ਹਾਂ ਹਾਂ
ਇਹ ਉਹ ਫਾਰਮੂਲਾ।
ਠੀਕ ਹੈ, ਰਾਈਟ।
ਲੇਕਿਨ ਉਹਦੇ ਅੱਗੇ ਜਦੋਂ ਅਸੀਂ ਚੱਲਦੇ ਹਾਂ, ਫਿਰ ਅਸੀਂ ਸਾਡਾ ਇੱਕ ਪ੍ਰੋਡਕਟ ਆਉਂਦਾ ਰੂਪਾਂਜਲੀ ਦੇ ਨਾਮ ਤੇ। ਤੁਸੀਂ ਕਦੇ ਗੂਗਲ ਸਰਚ ਕਰਿਓ, ਗੂਗਲ ਤੇ ਜਾ ਕੇ ਲਿਖਣਾ ਹੈ ਤੁਸੀਂ ਇਕੱਲਾ ਰੂਪਾਂਜਲੀ, ਆਪਣਾ ਪੂਰਾ ਬਿਊਟੀ ਪ੍ਰੋਡਕਟ ਖੁੱਲ੍ਹ ਕੇ ਆ ਜਾਂਦਾ।
ਜੀ। ਓਕੇ।
ਹਾਂ ਹਾਂ
ਉਹਦੇ 'ਚ ਅਸੀਂ ਮੇਰਾ ਖਿਆਲ ਹੈ ਕਿ 12-13 ਪ੍ਰੋਡਕਟ ਦਿੱਤੇ ਨੇ ਬਿਊਟੀ ਨੂੰ ਲੈ ਕੇ।
ਓਕੇ।
ਹਾਂਜੀ।
ਮਾਰਨਿੰਗ ਦਾ AM PM ਸਾਬਣ ਹੈ, ਫਿਰ AM PM oil ਹੈ ਜਿਹਦੀ ਮਸਾਜ ਕਰਨੀ ਹੈ। ਅਸੀਂ ਉਹ ਨਹੀਂ ਦਿੱਤਾ ਜਿਵੇਂ ਲੋਕੀ ਨਾ ਕਰੀਮਾਂ ਦਿੰਦੇ ਆ,
ਹੂੰ ਹੂੰ
ਹਾਂਜੀ, ਰਾਈਟ।
ਕੋਈ ਲੋਸ਼ਨ, ਨਹੀਂ, ਅਸੀਂ ਓਰੀਜਨਲ ਚੀਜ਼ ਦਿੱਤੀ ਜੀ, ਪਿਓਰ।
ਹੂੰ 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 ਹੂੰ
ਮਤਲਬ ਜਿਵੇਂ ਤੇਲ ਦਿੱਤਾ ਤਾਂ ਕੁਮਕੁਮ ਦਾ ਤੇਲ ਪਿਓਰ ਦਿੱਤਾ, ਐਪਰੀਕੋਟ ਦਾ ਪਿਓਰ ਤੇਲ ਦਿੱਤਾ, ਪੰਪਕਿਨ ਸੀਡ ਦਾ ਪਿਓਰ ਤੇਲ ਦਿੱਤਾ।
ਜੀ।
ਜੀ।
ਮਤਲਬ ਉਹ ਜਿਹੜੇ ਆਇਲ ਨੇ ਨਾ ਜੀ, ਸਕਿਨ ਦਾ ਪੋਸ਼ਣ ਕਰਦੇ ਆ।
ਰਾਈਟ। ਰਾਈਟ।
ਹੂੰ ਹੂੰ ਹੂੰ
ਮਤਲਬ ਤੁਸੀਂ ਇਹ ਸਮਝ ਲਓ ਕਿ ਇਹ ਜਿਹੜੇ 3-4 ਆਇਲ ਮੈਂ ਬੋਲੇ ਆ, ਇਹਨਾਂ ਨੂੰ ਅਸੀਂ ਮਿਕਸ ਕਰਕੇ ਇੱਕ ਤੇਲ ਬਣਾਇਆ ਵੱਡਾ,
ਹੂੰ ਹਾਂ ਹਾਂ
ਓਕੇ।
ਉਹਨੂੰ ਅਸੀਂ ਮਿਕਸ ਕੀਤਾ ਉਹਦੇ ਵਿੱਚ ਕੀ ਨਾਲ ਲੈਂਦੇ ਤਿਲ ਦੇ ਤੇਲ 'ਚ।
ਅੱਛਾ ਜੀ।
ਜਿਵੇਂ 250 ਗ੍ਰਾਮ ਅਸੀਂ ਤਿਲ ਦਾ ਤੇਲ ਲਿਆ, ਉਹਦੇ ਵਿੱਚ ਇਹ ਤਿੰਨੋਂ ਤੇਲ ਜਿਹੜੇ 30-30 ml mix ਕਰਕੇ
ਹੂੰ।
ਹੂੰ ਹੂੰ
ਉਹਨੂੰ ਰੈਡੀ ਕੀਤਾ ਜੀ। ਉਹਦਾ ਨਾਂ ਦਿੱਤਾ ਸੀ ਲਜ਼ਬ ਬਾਡੀ ਮਸਾਜ ਆਇਲ।
ਹਾਂ ਹਾਂ
ਓਕੇ।
ਉਹਨੂੰ ਅਸੀਂ ਕਹਿੰਦੇ ਹਾਂ ਹਫ਼ਤੇ 'ਚ ਇੱਕ ਵਾਰੀ
ਜੀ।
ਹਾਂ ਹਾਂ
ਐਦਾਂ ਕਟੋਰੀ ਲੈਣੀ ਹੈ। ਤੁਸੀਂ ਦੇਖੋ ਤੁਹਾਡੀ ਬਾਡੀ ਕਿੰਨੀ ਪਿਆਸੀ ਆ, ਤੁਹਾਨੂੰ ਪਤਾ ਫੇਰ ਲੱਗੂਗਾ ਜਦ ਇਹ ਲੱਗੂਗਾ।
ਹੂੰ।
ਆਪਾਂ ਨੂੰ ਲੱਗਦਾ ਸਾਨੂੰ ਲੋੜ ਹੀ ਨਹੀਂ ਆਇਲ ਦੀ, ਅਸੀਂ ਲਾਉਂਦੇ ਹੀ ਨਹੀਂ,
ਜੀ ਜੀ ਜੀ।
ਜੀ।
ਹਾਂਜੀ।
ਹੈ ਨਾ। ਉਸੇ ਕਰਕੇ ਅਸੀਂ ਬਹੁਤ ਟਾਇਰਡ ਵੀ ਰਹਿੰਦੇ ਹਾਂ।
ਹਾਂ।
ਜਦੋਂ ਤੁਸੀਂ ਉਹ ਆਇਲ ਏਦਾਂ ਸਿਰ 'ਚ ਪਾ ਲੈਣਾ, ਜਿੱਦਾਂ ਸਿਰ ਨਹਾਉਣਾ ਲੇਡੀਜ਼ ਨੇ ਜਾਂ
ਹੂੰ ਹੂੰ
ਹਾਂਜੀ।
ਜੈਂਟਸ ਨੇ ਵੀ, ਉਹਨੂੰ ਸਿਰ 'ਚ ਪਾ ਕੇ ਉਹਨੂੰ ਫਿਰ ਸਿਰ ਤੋਂ ਆਉਣ ਦੋ ਥੱਲੇ, ਆਪਦੇ ਆਪ ਚੱਲਣ ਦੋ। ਜਿੱਥੇ ਜਿੱਥੇ ਜਾ ਰਿਹਾ ਉੱਥੇ ਉੱਥੇ ਮਲਦੇ ਜਾਓ, ਕੰਨਾਂ 'ਚ, ਨੱਕ 'ਚ, ਅੱਖਾਂ ਦੇ ਨੀਚੇ, ਬਾਡੀ ਦੇ ਅੰਡਰ ਆਰਮ ਦੇ ਵਿੱਚ ਬਹੁਤ ਜ਼ਰੂਰੀ ਮਲਣਾ।
ਅੱਛਾ ਜੀ।
ਮਸਲ ਮਸਲ ਕੇ
ਜੀ।
ਹੂੰ ਹੂੰ
ਆਪਣੀਆਂ ਕੱਛਾਂ ਦੇ ਵਿੱਚ ਪੂਰਾ ਮਸਲਣਾ, ਫਿਰ ਨਾਭੀ ਦੇ ਵਿੱਚ ਮਸਲਣਾ।
ਹੂੰ
ਹਾਂ।
ਨਾਭੀ 'ਚ ਐਂ ਨਹੀਂ ਵੀ ਊਈਂ ਉਂਗਲੀ ਜਿਹੀ ਮਾਰਨੀ, ਚੰਗੀ ਤਰ੍ਹਾਂ ਮਸਲਣਾ, ਢਿੱਡ ਹਿੱਲ ਜੇ ਪੂਰਾ ਅੰਦਰੋਂ।
ਅੱਛਾ ਜੀ।
ਮਤਲਬ ਨਰਵ ਸਿਸਟਮ ਤੁਹਾਡਾ ਉਹਨੇ ਫਿਰ ਆਪਣਾ ਪੂਰਾ ਪੂਰਾ ਥਾਈਜ਼ ਦੇ ਵਿੱਚ ਪੂਰਾ ਏਰੀਆ ਜਿਹੜਾ ਲਗਾ ਕੇ ਪੈਰਾਂ ਦੇ ਨਹੁੰਆਂ 'ਚ ਤੇ ਹੱਥਾਂ ਦੇ ਨਹੁੰਆਂ 'ਚ ਤੁਸੀਂ ਡਿਪ ਕਰ ਦੇਣਾ ਉਹ।
ਹੂੰ ਹੂੰ ਠੀਕ ਹੈ ਜੀ।
ਹਾਂ।
ਨਹਾਉਣ ਤੋਂ 5 ਮਿੰਟ ਪਹਿਲਾਂ ਦਾ ਕੰਮ ਹੈ।
ਹੂੰ ਹੂੰ।
ਓਕੇ।
ਉਸ ਤੋਂ ਬਾਅਦ ਤੁਰੰਤ ਨਹਾ ਲਓ।
ਹਾਂ ਹਾਂ।
ਜਦ ਬਾਥਰੂਮ 'ਚ ਹੀ ਕਰਨਾ ਇੰਨਾ ਕੰਮ, ਤੁਰੰਤ ਨਹਾ ਲਓ। ਜਦੋਂ ਇਨਸਾਨ ਨਹਾਉਂਦਾ ਹੈ ਨਾ ਜੀ,
ਹਾਂਜੀ।
ਹਾਂਜੀ।
ਚਾਹੇ ਗਰਮ ਪਾਣੀ ਨਾਲ ਨਹਾਵੇ ਚਾਹੇ ਠੰਡੇ ਨਾਲ ਨਹਾਵੇ,
ਹੂੰ।
ਹਾਂਜੀ।
ਜਦੋਂ ਉਹ ਨਹਾਉਣ ਲੱਗਦਾ ਤਾਂ ਉਹਦੇ ਰੌਂਗਟੇ ਖੜੇ ਹੁੰਦੇ ਆ ਵਾਲ, ਤੁਸੀਂ ਦੇਖਿਆ ਹੋਊਗਾ ਅਕਸਰ।
ਹੂੰ
ਹਾਂਜੀ ਜੀ।
ਹੂੰ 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 ਹੂੰ।
ਜਦੋਂ ਪਹਿਲਾ ਮੱਗ ਪੈਂਦਾ ਹੈ ਉੱਠਦੇ ਆ ਇੱਕ ਵਾਰੀ,
ਰਾਈਟ। ਜੀ।
ਬਿਲਕੁਲ ਸਹੀ ਹੈ ਜੀ।
ਲੱਤਾਂ ਦੇ ਵੀ ਬਾਹਾਂ ਦੇ ਵਾਲ, ਉਹ ਜਦੋਂ ਵਾਲ ਖੁੱਲ੍ਹਦੇ ਆ ਫਿਰ ਜਿਵੇਂ ਜਹਾਜ਼ ਦੇ ਫੰਗ ਨਹੀਂ ਖੁੱਲ੍ਹਦੇ ਹੁੰਦੇ ਸਾਈਡ ਤੋਂ
ਹਾਂ।
ਹਾਂ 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 ਹਾਂ।
<laughs>
ਉੱਡਣ ਵੇਲੇ,
ਹਾਂਜੀ ਹਾਂ ਹਾਂ।
ਜੀ।
ਉਵੇਂ ਫਿਰ ਉਹ ਆਇਲ ਅੰਦਰ ਲੈਂਦੇ ਨੇ।
ਹਾਂ।
ਓਕੇ।
ਤੁਸੀਂ ਮਸਾਜ ਚਾਹੇ 2 ਘੰਟੇ ਕਰਾ ਲਓ,
ਜੀ।
ਹੂੰ।
ਓਨਾ ਤੇਲ ਬਾਡੀ ਦੇ ਅੰਦਰ ਨਹੀਂ ਜਾਂਦਾ ਜਿੰਨਾ ਤੇਲ ਉਹ 5 ਮਿੰਟ 'ਚ ਪਹਿਲਾ ਮੱਗ ਲੈ ਕੇ ਜਾਂਦਾ। ਬਹੁਤ ਘੱਟ ਲੋਕਾਂ ਨੂੰ ਪਤਾ ਇਸ ਗੱਲ ਦਾ।
ਵਾਕਈ ਸੱਚੀ ਗੱਲ। ਇਹ ਨਾਲੇ ਪਹਿਲਾਂ ਉਹ ਚੀਜ਼ਾਂ ਹੁੰਦੀਆਂ ਸੀਗੀਆਂ, ਜਦੋਂ ਤੋਂ ਮਤਲਬ ਮੈਂ ਤੁਹਾਨੂੰ ਫੋਲੋ ਵੀ ਕਰਨਾ ਸ਼ੁਰੂ ਕੀਤਾ ਹੈ ਨਾ ਸੋਸ਼ਲ ਮੀਡੀਆ ਦੇ ਉੱਤੇ, ਤੁਹਾਡੀਆਂ ਇਹੀ ਗੱਲਾਂ ਜਿਹੜੀਆਂ ਆਪਣਾਪਣ ਜਿਹਾ ਮਹਿਸੂਸ ਕਰਾਉਂਦੀਆਂ ਨੇ, ਹਨਾ।
ਹੂੰ ਹੂੰ ਹਾਂ।
ਡੈਡੀ ਕਰਦੇ ਹੁੰਦੇ ਨਿੱਕੇ ਹੁੰਦੇ ਮੈਂ ਦੇਖਿਆ ਮਸਾਜ ਮਸੂਜ ਕਰਾਉਂਦੇ ਹੁੰਦੇ ਸੀ, ਹੁਣ ਤਾਂ ਚਲੋ ਖੈਰ ਉਹ ਵੀ ਛੱਡ ਗਏ ਆ।
ਹਾਂ।
ਸਾਡੇ ਦੇਖੋ ਤੁਸੀਂ ਦਾਦੀ ਲਾ ਦਿੰਦੀ ਸੀ ਉਰੇ,
ਹਾਂਜੀ।
ਹਾਂਜੀ।
ਅੱਖਾਂ ਮੱਚਣੀਆਂ ਸੀ, ਗਾਲਾਂ ਵੀ ਕੱਢਣੀਆਂ ਦਾਦੀ ਨੂੰ, ਅੱਖਾਂ ਮੱਚਣੀਆਂ, ਤੇਲ ਪਰ ਉਹਨੇ ਪੂਰਾ ਭਰ ਦੇਣਾ ਇੱਕ ਵਾਰੀ, ਫੇਰ ਨਲਾ ਦੇਣਾ ਚੱਕ ਕੇ।
ਹਾਂ ਹਾਂ। ਹੂੰ। ਸਹੀ ਗੱਲ ਹੈ।
ਵੀ ਸਾਨੂੰ ਵੀ ਐਤਵਾਰ ਵਾਲੇ ਦਿਨ ਬੀਬੀ ਨੇ ਕਹਿਣਾ ਕਿ
ਬਚਪਨ 'ਚ। ਹਾਂ
ਆਹੋ।
ਸਿਰ 'ਚ ਤੇਲ ਪਾਓ, ਅਸੀਂ ਕਹਿਣਾ ਬੂ ਆਉਂਦੀ ਹੈ, ਬਦਬੂ ਆਉਂਦੀ, ਅਸੀਂ ਨਹੀਂ, ਉਹਨਾਂ ਨੇ ਸਰੋਂ ਦੇ ਤੇਲ ਵਿੱਚ ਪਾ ਕੇ।
ਹਾਂ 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 ਹਾਂ
ਹੁਣ ਫੀਲ ਹੋ ਰਿਹਾ ਕਿ ਉਹ ਕਿੰਨੇ ਸਹੀ ਸੀ, ਅਸੀਂ
ਹਾਂ।
ਸਹੀ ਗੱਲ ਆ।
ਲੋਸ਼ਨ ਲਾਉਂਦੇ ਹਾਂ।
ਹੁਣ ਅਸੀਂ ਅੱਜ ਦੇ ਬੱਚਿਆਂ ਨੂੰ ਉਹ ਦਿੱਤੇ ਸਾਰੇ ਐਪਰੀਕੋਟ ਤੇਲ ਪਾਇਆ ਉਹਦੇ ਵਿੱਚ, ਪੰਪਕਿਨ ਸੀਡ ਆਇਲ ਪਾਇਆ,
ਹਾਂ। ਜੀ।
ਹੂੰ।
ਕੁਮਕੁਮ ਆਦਿ, ਉਹਦੀ ਖੁਸ਼ਬੂ ਇੰਨੀ ਹੁੰਦੀ ਹੈ ਨਾ ਜੀ, ਜਦੋਂ ਬੰਦਾ ਉਹਦੇ ਨਾਲ ਨਹਾ ਕੇ ਨਿਕਲਦਾ, 10
ਹਾਂ ਜੀ।
ਹਾਂਜੀ ਹਾਂ ਹਾਂ।
ਬੰਦਿਆਂ 'ਚ ਜਾ ਕੇ ਬੈਠਦਾ ਤਾਂ ਉਹ ਫੀਲ ਕਰਦੇ ਵੀ ਇੱਥੇ ਕੌਣ ਹੈ।
ਸਹੀ ਹੈ ਜੀ।
ਰਾਈਟ।
ਵਿਦਆਊਟ ਪਰਫਿਊਮ, ਮਤਲਬ ਬਾਡੀ ਦੇ ਵਿੱਚੋਂ ਫਰੈਗਰੈਂਸ ਆਉਂਦੀ ਹੈ ਓਰੀਜਨਲ ਵਾਲੀ। ਤਾਂ
ਇਹ ਤਾਂ ਪੁਆਇੰਟ ਟੂ ਬੀ ਨੋਟਡ ਹੋਈ ਗੱਲ ਇਹ।
ਕਿਆ ਬਾਤ ਹੈ। ਹਾਂ।
ਹਾਂ, ਉਹ ਬੱਚੇ ਨੋਟ, ਇਹ ਤੇ ਜਿੰਨੇ ਆਫਿਸ ਵਰਕ ਕਰਦੇ ਨੇ ਮੁੰਡੇ ਕੀ ਕੁੜੀਆਂ ਕੀ, ਜਾਂ ਜਿੰਨੇ ਰਿਟਾਇਰ ਬੰਦੇ ਆ ਬਜ਼ੁਰਗ, ਉਹਨਾਂ ਨੂੰ ਮੈਂ ਕਹਿਣਾ ਵੀ ਇਹਨੂੰ ਮਲਿਆ ਕਰੋ, ਜਿਹੜੀ
ਜੀ। ਹਾਂਜੀ।
ਹੂੰ
ਜ਼ਿੰਦਗੀ ਜੀਓਗੇ ਤੁਸੀਂ ਤੰਦਰੁਸਤ ਜੀਓਗੇ।
ਤੰਦਰੁਸਤ।
ਹੂੰ ਹੂੰ ਹੂੰ,
ਮਤਲਬ ਉਸ ਦਿਨ ਬੰਦਾ ਬਾਥਰੂਮ ਚੋਂ ਬਾਹਰ ਨਿਕਲ ਕੇ ਕਹਿੰਦਾ ਵੀ ਗੋਇਲ ਸਾਹਿਬ thank you, ਮਜ਼ਾ ਆ ਗਿਆ। ਕਿਉਂ?
ਸਹੀ ਗੱਲ ਹੈ ਜੀ।
ਹਾਂ।
ਉਹ ਚੀਜ਼ ਇੱਕ ਅਲੱਗ ਚੀਜ਼ ਬਣਦੀ ਹੈ, ਔਰਾ ਸੈੱਟ ਹੋ ਜਾਂਦਾ ਬਾਡੀ ਦਾ।
ਹੂੰ।
ਰਾਈਟ।
ਅੱਛਾ, ਹੁੰਦਾ ਕੀ ਹੈ, ਸਾਡੇ ਔਰਾ ਹੀ ਹੁੰਦਾ।
ਹਾਂਜੀ ਹਾਂ ਵਾਕਈ।
ਹਾਂ।
ਅਸੀਂ ਦੇਖਦੇ ਹਾਂ ਜਿਵੇਂ ਗੁਰੂਆਂ ਦੀਆਂ ਫੋਟੋਆਂ, ਦੇਵੀ ਦੇਵਤਿਆਂ ਦੀਆਂ, ਸਿਰ ਦੇ ਪਿੱਛੇ ਇੱਕ ਲਾਈਟ ਹੁੰਦੀ ਹੈ,
ਹਾਂਜੀ,
ਬਿਲਕੁਲ ਬਿਲਕੁਲ, ਵਾਈਟ ਲਾਈਟ
ਉਹ
ਚੱਕਰ ਬਣਿਆ ਹੁੰਦਾ
ਚੱਕਰ ਬਣਿਆ, ਸਹੀ
ਔਰਾ ਹੀ ਹੁੰਦਾ,
ਔਰ ਜੀ।
ਗੱਲ ਹੈ ਜੀ।
ਉਹ ਇੱਕ ਔਰਾ ਹੁੰਦਾ।
ਰਾਈਟ।
ਉਹ ਔਰਾ ਸਾਡੇ ਕੋਲ ਵੀ ਹੈ, ਇਨਸਾਨ ਦੇ ਉੱਤੇ ਔਰਾ ਹਰ ਇੱਕ ਤੇ ਆ।
ਵਾਕਈ।
ਜੀ ਜੀ ਬਿਲਕੁਲ।
ਉਹ ਅਸੀਂ ਉਹਨੂੰ ਦੱਬ ਕੇ ਰੱਖਦੇ ਹਾਂ 24 ਘੰਟੇ, ਕਦੇ ਕੁਛ ਮਲ ਲਿਆ, ਕਦੇ ਕੁਛ ਕਰ ਲਿਆ, ਸਾਬਣ ਇੱਕੋ
ਹੂੰ।
ਰਾਈਟ।
ਹੀ ਮਲੀ ਜਾਂਦੇ ਹਾਂ ਸਾਰੀ ਉਮਰ,
<laughs> ਜੀ।
ਹਾਂ ਸੱਚੀ ਗੱਲ ਹੈ ਜੀ ਇਹ ਤੁਹਾਡੀ।
ਹੈ ਨਾ।
ਹਾਂ।
ਰਾਈਟ।
ਤੇ ਨਹੁੰਆਂ ਦੇ ਵਿੱਚ ਕਦੇ ਤੇਲ ਮੈਨੂੰ ਨਹੀਂ ਲੱਗਦਾ ਤੁਹਾਨੂੰ ਯਾਦ ਹੋਊਗਾ ਕਦੇ ਵੀ
ਨਾ ਜੀ ਨਾ।
ਨਹੀਂ ਹੋਗਾ।
ਅਸੀਂ ਲਾਇਆ, ਬਲਕਿ
ਬਿਲਕੁਲ।
ਹਾਂ।
ਕੌਲੀ 'ਚ ਤੇਲ ਰੱਖੋ ਜਦੋਂ ਤੁਸੀਂ ਬਰੱਸ਼ ਕਰਨਾ। ਮੈਂ ਬੜੇ ਸੌਖੇ ਤਰੀਕੇ ਦੱਸਦਾ ਹੁੰਦਾ, ਲੋਕੀ ਕਹਿੰਦੇ ਲਾਈਏ ਕਦੋਂ ਹੱਥਾਂ ਨੂੰ ਮੁਸ਼ਕ
ਹਾਂ
ਹਾਂਜੀ ਹਾਂ।
ਮਾਰੂ, ਕੁਛ ਨਹੀਂ ਹੁੰਦਾ।
ਹਾਂ ਹਾਂ ਹਾਂ।
ਜਦੋਂ ਤੁਸੀਂ ਸਵੇਰੇ ਬਰੱਸ਼ ਕਰਨਾ, ਇੱਦਾਂ ਇੱਕ ਕਟੋਰੀ 'ਚ ਸਰ੍ਹੋਂ ਦਾ ਤੇਲ ਰੱਖੋ, ਉਹਦੇ ਵਿੱਚ ਜਾ ਕੇ ਦੋਏ ਉਂਗਲੀਆਂ ਡਿਪ ਕਰ ਦਿਓ,
ਠੀਕ ਹੈ ਜੀ। ਹਾਂ ਹਾਂ।
ਓਕੇ।
ਕਰਕੇ ਉਹਨਾਂ ਨੂੰ ਕੱਢੋ ਤੇ ਮਲ ਲਓ,
ਹਾਂ।
ਹੂੰ।
ਮਲ ਕੇ ਉਨੀ ਦੇਰ ਆਪਦਾ ਬਰੱਸ਼ ਕਰੋ, ਉਦੋਂ ਹੈਂਡ ਸਾਫ਼ ਕਰ ਲਓ।
ਕਿਆ ਬਾਤ ਹੈ।
ਕਿੰਨਾ ਸੌਖਾ ਕੰਮ।
ਸਹੀ ਗੱਲ ਹੈ।
ਸੌਖਾ ਹੈ।
ਇਹ ਵੀ ਲੁੱਕ, ਇਹ ਤੁਹਾਡੀ ਗੱਲ ਜਮਾ ਪੱਕੀ ਹੈ ਵੀ ਕਦੋਂ ਕਰੀਏ ਅਸੀਂ, ਹੈ ਨਾ,
ਹਾਂ ਹਾਂ,
ਕਦੋਂ ਕਰੀਏ।
ਕਿ ਟਾਈਮ ਨਹੀਂ ਲੱਗਦਾ ਹੈਗਾ, ਸਪੈਸ਼ਲ ਕੱਢਣਾ ਪੈਣਾ ਟਾਈਮ ਸਾਨੂੰ।
ਟਾਈਮ ਸੌਖਾ ਹੋ ਗਿਆ ਨਾ ਜੀ, ਸੌਖਾ ਕੰਮ।
ਹਾਂ।
ਹਾਂ।
ਕੌਲੀ 'ਚ ਹੀ ਰੱਖੋ, ਖੁੱਲੀ 'ਚ,
ਹਾਂ।
ਹੂੰ।
ਸਵੇਰੇ ਡਿਪ ਕਰ ਲਓ। ਬੱਚਿਆਂ ਨੂੰ ਧੱਕੇ ਨਾਲ ਕਰਾਓ, ਬੱਚੇ ਨੂੰ ਫੜੋ, ਉਹਦੀਆਂ ਉਂਗਲੀਆਂ ਧੱਕੇ ਨਾਲ ਪਾਓ, ਕਿਉਂਕਿ
ਕਿਉਂਕਿ ਹਾਂ। <laughs> ਜੀ।
ਹਾਂ ਹਾਂ ਹਾਂ।
ਉਹਦੇ ਨਾਲ ਕੀ ਹੈ ਕਿ ਸਾਡੀ ਜਿਹੜੀ ਆਹ ਜਗ੍ਹਾ ਹੈ ਨਾ ਜੀ,
ਹਾਂਜੀ।
ਹਾਂਜੀ।
ਨਾ ਉਹਦੇ ਇੱਥੇ ਵਾਲੀ ਜਿਹੜੀ ਜਗ੍ਹਾ ਹੈ, ਇੱਥੋਂ ਆਹ ਜਿਹੜੀ ਉੱਪਰ ਵੀ ਜਗ੍ਹਾ, ਇੱਥੋਂ ਸਾਡੀ ਪੂਰੀ ਸਕਿਨ ਜਿਹੜੀ ਸਾਹ ਲੈਂਦੀ ਆ।
ਹਾਂਜੀ। ਹੂੰ।
ਹਾਂ।
ਤੁਸੀਂ ਕਦੇ ਰਬੜ ਦਾ ਗਲਵਜ਼ ਪਾ ਕੇ ਦੇਖੋ।
ਹਾਂਜੀ।
ਅਕਸਰ ਮੈਂ ਇਹੀ ਇੱਕੋ ਹੀ ਸ਼ਬਦ ਐਗਜ਼ਾਮਪਲ ਦੇ ਸਕਦਾ, ਕਿਉਂਕਿ ਇਹੀ ਇੱਕ ਐਗਜ਼ਾਮਪਲ ਸੈੱਟ ਆ
ਹਾਂ।
ਹੂੰ ਹੂੰ।
ਕਿ ਜਦੋਂ ਅਸੀਂ ਰਬੜ ਦਾ ਗਲਵਜ਼ ਪਾਉਂਦੇ ਆ ਤਾਂ ਸਾਡੇ ਤੋਂ 5-10 ਮਿੰਟ ਤੋਂ ਵੱਧ ਬਰਦਾਸ਼ਤ ਨਹੀਂ ਹੁੰਦਾ,
ਜੀ ਜੀ ਬਿਲਕੁਲ,
ਹਾਂਜੀ।
ਅੰਦਰ ਪਸੀਨਾ ਆ ਜਾਂਦਾ।
ਬਿਲਕੁਲ।
ਪਸੀਨਾ ਆਉਂਦਾ, ਰਾਈਟ।
ਕਿਉਂ? ਇੱਥੋਂ ਸਾਹ ਹੀ ਰੁਕ ਗਿਆ,
ਹਾਂ।
ਹਾਂ।
ਲਾ ਦਿੰਦੇ ਹਾਂ, ਫਿਰ ਸ਼ਾਂਤੀ ਜਿਹੀ ਆ ਜਾਂਦੀ ਹੈ, ਹੈ ਨਾ?
ਹੂੰ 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 ਹੂੰ।
ਹਾਂ।
ਇਸੇ ਤਰ੍ਹਾਂ ਪੈਰਾਂ 'ਚ ਅਸੀਂ ਰਾਤ ਨੂੰ ਘਰੇ ਜਾ ਕੇ ਪਹਿਲਾਂ ਬੂਟ ਜਰਾਬਾਂ ਲਾਹ ਕੇ ਸੁੱਟਦੇ ਹਾਂ,
ਹਾਂਜੀ, ਬਿਲਕੁਲ
ਸੱਚੀ ਗੱਲ ਹੈ ਜੀ।
ਹੈ ਨਾ? ਤੇ ਉਹ ਲਾਹੁਣ ਸਾਰ ਫਰਸ਼ ਤੇ ਪੈਰ ਰੱਖਣ ਸਾਰ ਠੰਡ ਜਿਹੀ ਪੈ ਜਾਂਦੀ ਹੈ।
ਬਿਲਕੁਲ।
ਹਾਂ।
ਉਹ ਚੀਜ਼ ਉਹੀ ਹੈ।
ਹੂੰ ਹੂੰ ਹੂੰ।
ਹਾਂ।
ਜੇ ਤੁਸੀਂ ਇਹਨੂੰ ਸਰ੍ਹੋਂ ਦਾ ਤੇਲ ਲਾਓਗੇ, ਪੈਰਾਂ ਨੂੰ ਲਾਓਗੇ ਤਾਂ ਕਮਾਲ ਦਾ ਰਿਜ਼ਲਟ ਹੈ।
ਜੀ।
ਜਿਵੇਂ ਹੁਣ ਜੇ ਤਿਲ ਦਾ ਤੇਲ ਲਾਓ ਤਾਂ ਸੋਨੇ ਤੇ ਸੁਹਾਗਾ।
ਸਹੀ ਗੱਲ ਹੈ ਜੀ।
ਹਾਂ।
ਤਿਲ ਦੇ ਤੇਲ ਬਾਰੇ ਤੁਸੀਂ ਕਦੇ ਸੁਣਿਆ ਹੋਵੇ ਜਾਂ ਕਿਸੇ ਨੂੰ ਗਿਆਨ ਹੋਵੇ ਤਾਂ ਉਹ ਇੱਕ ਅਲੱਗ ਗੱਲ ਆ, ਉਹ ਕੋਈ ਲੱਖਾਂ ਚੋਂ ਇੱਕ ਦੋ ਨੂੰ ਹੋ ਸਕਦਾ, ਪਰ ਜੋ ਕਿਤਾਬ 'ਚ ਲਿਖਿਆ ਮੈਂ ਉਹ ਚੀਜ਼ ਦੱਸਦਾ ਹੁੰਦਾ।
ਹੂੰ ਹੂੰ। ਹਾਂਜੀ।
ਤੁਸੀਂ 10 ਤਰ੍ਹਾਂ ਦੇ ਤੇਲ ਲੈ ਲਓ, ਸਰ੍ਹੋਂ ਦਾ ਲੈ ਲਓ, ਤਿਲਾਂ ਦਾ ਲੈ ਲਓ, ਨਾਰੀਅਲ ਦਾ ਲੈ ਲਓ, ਇਸ ਤਰ੍ਹਾਂ ਦੇ 10 ਤਰ੍ਹਾਂ ਦੇ, ਚਾਹੇ ਓਲੀਵ ਆਇਲ ਲੈ ਲਓ, ਕੋਈ ਵੀ
ਹੂੰ ਹੂੰ।
ਹਾਂਜੀ।
ਤੇਲ ਲੈ ਲਓ। 10 ਕੌਲੀਆਂ ਲਿਆਓ,
ਹਾਂ ਹਾਂ।
ਉਹ ਜਿਹੜੀ ਟੈਰਾਕੋਟਾ ਮਿੱਟੀ ਹੁੰਦੀ ਹੈ
ਹਾਂਜੀ ਹਾਂਜੀ ਜੀ।
ਅੱਛਾ ਜੀ, ਠੀਕ ਹੈ।
ਉਹਦੀਆਂ, ਉਹਦੇ ਵਿੱਚ ਪਾ ਕੇ ਰੱਖ ਦਿਓ
ਜੀ।
ਹੂੰ ਹੂੰ।
ਦਸੇ ਤੇਲ। ਇੱਕ ਤਿਲ ਦਾ ਤੇਲ ਹੋਊਗਾ ਜਿਹੜਾ ਸਵੇਰੇ ਲੀਕ ਹੋਇਆ ਹੋਊਗਾ
ਅੱਛਾ ਜੀ।
ਅੱਛਾ, ਇੰਨੀ ਤਾਕਤ ਹੈ ਉਹਦੇ 'ਚ।
ਕਟੋਰੀ ਚੋਂ ਬਾਹਰ। ਹਾਂ, ਇਹ
ਹੂੰ।
ਹੂੰ ਹੂੰ ਹੂੰ
ਪੱਥਰ 'ਚ ਵੀ ਸਮਾ ਜਾਂਦਾ ਹੈ।
ਹਾਂ।
ਇਹ ਸਾਡੀ ਬਾਡੀ ਤੇ ਜੇ ਲੱਗ ਜੇ ਨਾ ਜੀ, ਸਾਡੀ ਸਕਿਨ ਨੂੰ ਐ ਰੱਖਦਾ ਪੂਰੀ ਤਰ੍ਹਾਂ,
ਹੂੰ
ਹਾਂ।
ਮਤਲਬ ਲਾਉਣਾ ਚਾਹੀਦਾ।
ਹੂੰ।
ਜੇ ਹਾਂ, ਤੁਸੀਂ ਗੱਲ ਬਿਊਟੀ ਤੇ ਕੀਤੀ ਹੈ ਜੀ, ਮੈਂ
ਕਈਆਂ ਨੂੰ ਨਰਵਸ ਦੀ ਪ੍ਰੋਬਲਮ ਵੀ ਹੁੰਦੀ ਹੈ, ਨਾੜਾਂ ਦੁਖਦੀਆਂ ਨੇ।
ਹਾਂਜੀ।
ਹਾਂ।
ਬਿਊਟੀ ਦਾ ਰੂਟ ਠੀਕ ਕਰਦਾ, ਮੈਂ ਉਹ ਨਹੀਂ ਦਿੰਦਾ ਵੀ ਮੈਂ ਤੁਹਾਨੂੰ ਪਹਿਲਾਂ ਸੇਬ ਦੱਸਿਆ, ਅੰਦਰੋਂ ਠੀਕ ਹੋਵੇ,
<laughs> ਰਾਈਟ।
ਹੂੰ।
ਅੰਦਰੋਂ ਠੀਕ ਹੋ ਗਿਆ।
ਪੋਸ਼ਣ ਹੋਵੇ, ਪੂਰੀ ਬਾਡੀ ਤੇ ਤੇਲ ਲਾਓ, ਪੂਰੀ
ਸਹੀ ਹੈ।
ਹੂੰ।
ਬਾਡੀ ਤੇ ਉਹ ਚੀਜ਼ ਮਲੋ ਜਿਹੜੀ ਤੁਹਾਨੂੰ ਪਤਾ ਵੀ ਹਾਂ ਹੁਣ ਗੱਲ ਬਣੂਗੀ।
ਵਾਕਈ।
ਹਾਂ।
ਹੁਣ ਇਹ ਤਾਂ ਜਿੰਨੇ ਮਰਜ਼ੀ ਤੁਸੀਂ ਬਾਡੀ ਲੋਸ਼ਨ ਲੈ ਲਓ ਬਾਜ਼ਾਰ ਚੋਂ,
ਹਾਂਜੀ।
ਹੂੰ।
ਰਾਈਟ।
ਮਿਲਦੇ ਨੇ, ਤੁਸੀਂ ਦੇਖੋ ਵੀ ਲਾ ਕੇ ਤਸੱਲੀ ਹੁੰਦੀ ਹੈ ਮਨ ਨੂੰ?
ਬਿਲਕੁਲ ਬਿਲਕੁਲ।
ਨਹੀਂ ਹੁੰਦੀ।
ਨਹੀਂ ਹੁੰਦੀ।
ਬਸ ਇੰਨਾ ਕੁ ਪਤਾ ਹੁੰਦਾ ਵੀ ਇਹ ਕਰੀਨਾ ਕਪੂਰ ਨੇ ਦੱਸਿਆ ਸੀਗਾ,
ਬਸ ਬਸ ਬਸ।
<laughs> ਰਾਈਟ।
ਆਹ ਕਰਿਸ਼ਮਾ ਕਪੂਰ ਨੇ ਦੱਸਿਆ ਸੀਗਾ, ਇਹਦੇ ਚੋਂ ਖੁਸ਼ਬੂ ਵਧੀਆ ਆਉਂਦੀ ਹੈ, ਇਹਦੀ ਸ਼ੀਸ਼ੀ ਬਹੁਤ ਸੋਹਣੀ ਹੈ,
ਹੂੰ।
ਸਹੀ ਗੱਲ ਹੈ ਜੀ।
ਹੂੰ।
ਹੈ ਨਾ? ਪਰ ਮੈਂ ਤੁਹਾਨੂੰ ਉਹ ਚੀਜ਼ ਦੱਸ ਰਿਹਾ ਜਿਹੜੀ ਰੂਟ ਹੈ ਸਾਡਾ,
ਜੀ।
ਵਾਕਈ।
ਰਾਈਟ।
ਤੇਲ ਅਸਲੀ ਮਲੋ। ਤੇ ਦੂਸਰਾ ਅਸੀਂ ਜਿਹੜੀ ਕਿੱਟ ਬਣਾਈ ਹੈ ਰੂਪਾਂਜਲੀ ਦੀ, ਉਹ ਵੀ ਓਰੀਜਨਲ ਹੀ ਨੇ ਚੀਜ਼ਾਂ।
ਹੂੰ ਹੂੰ।
ਹਾਂ।
ਉਹ 'ਚ ਅਸੀਂ ਕੌਫੀ ਕੋਕੋਨਟ ਸਕਰਬ ਬਣਾਇਆ।
ਅੱਛਾ ਜੀ।
ਓਕੇ।
ਹੁਣ ਦੇਖੋ ਕੌਫੀ ਵੀ ਪਾਈ, ਕੋਕੋਨਟ ਵੀ ਪਾਇਆ, ਫਿਰ ਉਹਦੇ ਵਿੱਚ 5-6 ਤਰ੍ਹਾਂ ਦੇ ਆਇਲ ਇੱਦਾਂ ਦੇ ਪਾਏ ਨੇ ਜਿਹੜੇ ਸਿਰਫ ਫੇਸ ਨੂੰ ਮਤਲਬ ਆਇਲੀ ਸਕਿਨ ਤੋਂ ਵੀ ਬਚਾਉਂਦੇ ਆ, ਡਰਾਈਨੈਸ ਤੋਂ ਵੀ ਬਚਾਉਂਦੇ
ਕੋਕੋਨਟ ਵੀ। ਹੂੰ।
ਜੀ।
ਆ। ਤੇ ਉਹਦਾ ਅਸੀਂ ਕਹਿੰਦੇ ਸਕਰਬ ਕਰੋ
ਹੂੰ ਹੂੰ।
ਹੂੰ।
ਫੇਸ ਤੇ। ਸਕਰਬ ਕਰਕੇ ਫਿਰ ਸਾਡੀਆਂ ਇੱਕ ਦੋ ਜਿਹੜੀਆਂ ਕਰੀਮਾਂ ਨੇ ਉਹ ਅਸੀਂ ਦੇ ਦਿੰਦੇ ਹਾਂ।
ਜੀ।
ਅੱਛਾ, ਉਹ ਜਿਹੜੀਆਂ ਕਰੀਮ ਨੇ ਉਹ ਇੱਦਾਂ ਦੀਆਂ ਨੇ ਜੀ, ਉਹਨੂੰ ਜੇ ਬੰਦਾ ਖਾ ਵੀ ਲਵੇ ਤਾਂ ਵੀ ਓਕੇ,
ਹਾਂ।
ਹੂੰ, ਕਿਉਂਕਿ ਜਿਵੇਂ ਤੁਸੀਂ ਕਹਿੰਦੇ ਹੋ ਰਸੋਈ ਚੋਂ, ਹਰ ਚੀਜ਼ ਰਸੋਈ ਚੋਂ ਹੈ ਜੀ।
ਮਤਲਬ ਉਹ ਹਾਂ ਕੋਈ ਨੁਕਸਾਨ ਹੀ ਹੈ ਨਹੀਂ ਜੀ।
ਸਹੀ ਗੱਲ ਹੈ।
ਹੁਣ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਫੇਸ ਪੈਕ ਬਣਾਇਆ, ਇਹਦਾ ਨਾਮ ਦਿੱਤਾ ਸੀ ਆਦੀਨਾਥ ਫੇਸ ਪੈਕ।
ਹੂੰ ਹੂੰ। ਅੱਛਾ ਜੀ।
ਇਹਦਾ ਮੇਨ ਜਿਹੜੇ ਇਨਗਰੀਡੀਐਂਟ ਹੈ ਨਾ ਜੀ, ਇਹਦੇ ਵਿੱਚ ਵੀਟ ਗ੍ਰਾਸ ਤੇ ਮੋਰਿੰਗਾ,
ਹਾਂ।
ਹਾਂ ਹਾਂ।
ਅਰੇ ਵਾਹ, ਕਿਆ ਬਾਤ।
ਕਿਸੇ ਨੇ ਨਹੀਂ ਪਾਇਆ ਅੱਜ ਤੱਕ।
ਲੋਕੀ ਕੁਝ ਹੋਰ ਹੀ ਪਾਈ ਹੈ, ਕੋਈ ਚੰਦਨ ਪਾਤਾ, ਕਿਸੇ ਨੇ ਹਲਦੀ ਪਾਤੀ।
ਜੀ।
ਇਹ ਮੋਰਿੰਗਾ ਤੇ ਵੀਟ ਗ੍ਰਾਸ ਜਦੋਂ ਸਾਡੀ ਸਕਿਨ ਤੇ ਲੱਗਦਾ ਨਾ ਜੀ, ਬੋਲਦਾ।
ਹਲਦੀ ਬਾਤ। ਹੂੰ।
ਜੀ।
ਔਰ ਜਿਹੜੇ ਲੋਕ ਇਹਨੂੰ ਅਫੋਰਡ ਕਰਦੇ ਆ ਜੀ, ਉਹ ਤਾਂ ਹੱਥਾਂ ਪੈਰਾਂ ਤੇ ਵੀ ਮਲਦੇ ਆ,
ਹਾਂ ਹਾਂ।
ਹੂੰ।
ਨਹੀਂ ਫੇਸ ਤੇ ਤਾਂ ਇਹ ਬਹੁਤ ਜ਼ਰੂਰੀ ਹੈ ਲਾਉਣਾ।
ਹੂੰ।
ਹੂੰ।
ਔਰ ਇਹ ਜਦੋਂ ਲੱਗਦਾ ਨਾ ਜੀ, ਤਾਂ ਪੂਰੀ ਫਰੈਸ਼ਨੈਸ, ਔਰ ਤੁਸੀਂ ਜਦੋਂ ਬੈਠੋਗੇ ਤੁਹਾਨੂੰ ਆਪਣੇ ਆਪ 'ਚ ਲੱਗੂਗਾ ਜਿਵੇਂ ਕਣਕ ਦੇ ਖੇਤ 'ਚੋਂ ਸਮੈਲ ਆਉਂਦੀ ਹੁੰਦੀ ਆ, ਐਦਾਂ ਖੁਸ਼ਬੂ ਆਉਂਦੀ ਹੈ ਇਹਦੀ,
ਹਾਂ, ਕਿਆ ਬਾਤ,
ਹਾਂ।
ਕਿਉਂਕਿ ਇਹ 'ਚ ਵੀਟ ਗ੍ਰਾਸ ਹੈ, ਕਣਕ ਦੇ ਜਵਾਰੇ ਦਾ ਹੀ ਪਾਊਡਰ ਹੈ।
ਵੀਟ ਗ੍ਰਾਸ।
ਸਹੀ ਹੈ।
ਤੇ ਉਹ ਚੀਜ਼ਾਂ ਨੇ ਜਿਹੜੀਆਂ ਮਤਲਬ ਅਸੀਂ ਫੇਸ ਦੀ ਬਿਊਟੀ ਲਈ ਦਿੰਦੇ ਆ। ਤਾਂ ਸਭ ਤੋਂ ਪਹਿਲਾਂ ਜਿਨ੍ਹਾਂ ਦਾ ਫੇਸ ਖਰਾਬ ਹੈ ਨਾ, ਆਪਦੇ ਪੇਟ ਦਾ ਖਿਆਲ ਕਰੋ।
ਹੂੰ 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 ਹੂੰ।
ਹੂੰ।
ਸਹੀ ਗੱਲ ਹੈ।
ਜੀ।
ਪੇਟ ਠੀਕ ਹੋਊਗਾ ਤਾਂ ਗੱਲ ਬਣੂਗੀ।
ਰਾਈਟ।
ਜੇ ਤੁਸੀਂ ਜੜ 'ਚ ਪਾਣੀ ਨਾ ਦਿੱਤਾ, ਉੱਤੋਂ ਪੱਤੇ ਸੁੱਕਿਆਂ ਨੂੰ ਚਾਹੇ ਪਾਣੀ ਦੇਈ ਜਾਓ,
ਹਾਂ, ਬਿਲਕੁਲ
ਹਾਂ ਜੀ।
ਉਹਨੂੰ ਕੀ ਹੋਣਾ?
ਬਿਲਕੁਲ, ਉਹ ਫਿਲਟਰ ਲਾਈਫ ਹੀ ਚੱਲਣੀ ਹੈ ਫਿਰ
ਰਾਈਟ।
ਹਾਂ, ਉਹ ਉਦਾਂ ਹੀ ਚੱਲਣੀ ਹੈ।
ਤਾਂ। ਹਾਂਜੀ।
ਇਸ ਕਰਕੇ ਸਭ ਤੋਂ ਵਧੀਆ ਜਿਹੜਾ ਤੁਸੀਂ ਸਵਾਲ ਕੀਤਾ ਉਹਦਾ ਮੈਂ ਜਵਾਬ ਤੁਹਾਨੂੰ ਦੇ ਦਿੱਤਾ ਜੀ। ਤੇ ਔਰ ਇਹਨੂੰ ਤੁਸੀਂ ਜੇ ਕਰੋਗੇ, ਅਜਮਾਓਗੇ, ਮੈਂ ਤੁਹਾਨੂੰ ਵਾਲਾਂ ਦਾ ਵੀ ਦੱਸਿਆ, ਫੇਸ
ਹਾਂ ਹਾਂ।
ਹਾਂ ਹਾਂ।
ਦਾ ਵੀ ਦੱਸਿਆ, ਔਰ ਪੂਰੀ ਬਾਡੀ ਤੇ ਤੇਲ ਮਲਣ ਦਾ ਦੱਸਿਆ। ਇੱਕ ਦਿਨ ਕਰਕੇ ਦੇਖਿਓ, ਤੁਸੀਂ ਆਪੇ ਹੀ ਰੌਲਾ ਪਾ ਦੇਣਾ ਪੰਜਾਬ 'ਚ।
ਹੂੰ ਹੂੰ। <laughs> ਇੱਕ ਸਵਾਲ ਮੇਰੇ ਕੋਲ ਵੀ ਹੈਗਾ ਹੈ ਨਾ,
ਕਿਆ ਬਾਤ ਹੈ। ਹਾਂ।
ਹਾਂ,
ਵੈਸੇ ਮੈਨੂੰ ਅੱਜ ਐਂ ਲੱਗ ਰਿਹਾ, ਸੱਚੀ ਦੱਸਾਂ, ਜਿਵੇਂ ਵੀ ਆਪਣੇ ਕਿਸੇ ਬਜ਼ੁਰਗ ਕੋਲ ਬੈਠੇ ਹੁੰਦੇ ਅਸੀਂ ਨਾ, ਅਸੀਂ ਬਹੁਤ ਬਹੁਤ ਚਿਰ ਹੋ ਗਿਆ ਜੀ, ਮਤਲਬ ਦਾਦਾ ਜੀ ਉਹਨਾਂ ਦੀ ਗੱਲਾਂ
ਐ ਨਾ ਕਰ ਯਾਰ, ਐ ਨਾ ਕਰ, ਐ ਨਾ ਕਰ,
ਮੈਂ ਕਹਿੰਦੇ ਹਾਂ ਮੈਂ ਕਰਦੇ
ਜਾਂ ਨਹੀਂ, ਮਤਲਬ ਇਹ ਜਿਹੜੀਆਂ ਗੱਲਾਂ ਦੀ ਗੱਲ
ਐ ਨਾ।
ਗੱਲਾਂ ਜਿਹੜੀਆਂ
ਹਾਂ, ਗੱਲਾਂ
ਹੈ ਨਾ, ਸਿਆਣਪ
ਗੱਲਾਂ ਵਾ।
ਦੇ।
ਦੀ ਗੱਲ ਹੈ ਜਿਹੜੀ ਇਹ ਸਾਡੇ ਜਾਂ ਤਾਂ ਭੂਆ ਜੀ ਸੀ ਮੇਰੇ ਹਨਾ,
ਹੂੰ ਹੂੰ
ਹਾਂ
ਉਹ ਗੱਲ ਕਰਦੇ ਹੁੰਦੇ ਨੇ ਇਦਾਂ ਦੀ, ਕਦੇ ਉਹਨਾਂ ਕੋਲ ਬੈਠੇ ਆ ਜਾਂ ਇਦਾਂ ਸਿਆਣੀਆਂ ਗੱਲਾਂ ਹਨਾ, ਮਤਲਬ ਮਿੱਟੀ ਨਾਲ ਜੁੜੀਆਂ ਹੋਈਆਂ, ਜਾਂ ਤੁਹਾਤੋਂ ਅੱਜ ਬੜੇ ਚਿਰ ਬਾਅਦ ਸੁਣਨ ਨੂੰ ਮਿਲਦੀਆਂ ਪਈਆਂ ਨੇ।
ਕਿਆ ਬਾਤ। ਹਾਂ ਹਾਂ।
ਅੱਛਾ, ਇੱਕ ਹੋਰ ਦਿੱਕਤ ਮੇਰੇ ਮਿੱਤਰ ਨੂੰ ਆਈ ਸੀਗੀ ਜੀ, ਉਹਦੇ ਦਾੜੀ ਦੇ ਵਿੱਚੋਂ ਜਿਵੇਂ ਕੀੜਾ ਨਹੀਂ ਕਹਿ ਦਿੰਦੇ, ਕੀੜਾ
ਹੂੰ
ਹਾਂ
ਲੱਗ ਗਿਆ ਵੀ ਵਾਲ ਗਾਇਬ ਹੋ ਜਾਂਦੇ ਨੇ, ਪੈਚ ਜਿਹਾ ਬਣ ਜਾਂਦਾ ਹੈ ਨਾ।
ਹੂੰ ਪੈਚ ਬਣ ਜਾਂਦੇ ਨੇ। ਹਾਂ, ਐਲੋਪੇਸੀਆ ਇਹ ਇੱਕ
ਹਾਂਜੀ, ਹਾਂ ਹਾਂ ਹਾਂ।
ਹਾਂ।
ਡਿਜ਼ੀਜ਼ ਹੈ ਕਿ ਸਕਿਨ ਦੇ ਵਿੱਚ ਨਾ ਕੀੜਾ ਲੱਗ ਜਾਂਦਾ, ਵਾਲ ਕਦੇ ਇੱਥੋਂ ਟੁੱਟ ਗਏ, ਕਦੇ ਇੱਥੋਂ,
ਓਕੇ।
ਹਾਂ, ਉਹ ਕਿਵੇਂ ਵਾਪਸ ਲਿਆਏ ਜਾਣਗੇ?
ਬੜਾ ਉਹ ਪੂਰਾ ਪਲੇਨ ਹੋ ਜਾਂਦਾ।
ਹਾਂਜੀ।
ਜੀ ਜੀ, ਬਿਲਕੁਲ, ਹਾਂਜੀ।
ਇਹਦੇ ਵਾਸਤੇ ਇੱਕ ਸਭ ਤੋਂ ਵਧੀਆ ਚੀਜ਼ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਇਹ ਟੋਟਕਾ ਹੈ, ਬਹੁਤ ਕਮਾਲ ਹੈ, ਜਿਹਨੂੰ ਵੀ ਦੱਸਿਆ ਉਹਦਾ thank you ਆਇਆ ਹੀ ਆਇਆ।
ਹੂੰ ਹੂੰ। ਹਾਂ ਹਾਂ।
ਇੱਕ ਨਾ ਆਪਣੇ ਤਾਰਪੀਨ ਤੇਲ ਹੁੰਦਾ,
ਹਾਂਜੀ, ਹਾਂ ਹਾਂ।
ਹਾਂਜੀ ਹਾਂਜੀ।
ਜਿਹਦੇ ਨਾਲ ਅਸੀਂ ਦਰਵਾਜ਼ੇ ਦਰਵੂਜੇ
ਹਾਂ ਹਾਂ ਹਾਂਜੀ, ਸਾਫ਼
ਬਿਲਕੁਲ,
ਪੇਂਟ
ਕਰਦੇ ਹਾਂ, ਪੇਂਟ ਵੀ ਸਾਫ਼
ਪੇਂਟ
ਸਾਫ਼ ਕਰ,
ਕਰਦੇ ਹਾਂ।
ਤੋਂ ਬਾਅਦ ਬਰੱਸ਼ ਸਾਫ਼ ਕਰ ਲੈਂਦੇ, ਹਾਂਜੀ ਹਾਂ।
ਜੀ ਜੀ ਜੀ।